ਇਹਨੂੰ ਰੋਕਦੇ ਵੀ ਰਹੇ ਵੀ ਨਸ਼ੇ ਨਾ, ਨਸ਼ੇ ਤਾਂ ਮੌਤ ਹੀ ਹੈ। ਸਰ ਰੁਕਿਆ ਨਹੀਂ ਜੀ, ਪਤਾ ਨਹੀਂ ਇੱਥੋਂ ਹੀ ਮਿਲੀ ਜਾਂਦਾ ਸੀਗਾ ਜੀ, ਲੈ ਲੈ ਕੇ ਟੀਕੇ ਲਾਈ ਜਾਂਦਾ ਸੀ।
ਜਿਹੜਾ ਗੁਰਮੀਤ ਮਾਰਿਆ ਇਹਨਾਂ ਨੇ, ਉਹਦੇ 'ਚ ਵੀ ਤਿੰਨ ਦੋਸ਼ੀਆਂ ਨੂੰ ਸਿਰਫ 2 ਦਿਨ ਦਾ ਰਿਮਾਂਡ ਲਿਆ, ਉਹਦਾ ਜੁਡੀਸ਼ੀਅਲ ਭੇਜਤਾ।
ਜੀ ਜੀ, ਜੀ ਜੀ। ਸਰ ਇਹ ਟਿੱਪਣੀ ਇਹ ਵੀ ਰਿਮਾਂਡ ਲੈਣ ਦਾ ਤਾਂ ਸਰ ਇੱਕ ਪੈਸਾ ਇਕੱਠਾ ਕਰਨ ਦਾ ਜ਼ਰੀਆ ਹੈ ਜੀ ਸਦਰ ਥਾਣੇ ਨੂੰ। ਸਾਡੇ ਪਰਚੇ ਦਾ ਖਰਚਾ ਤਾਂ ਤੁਹਾਡਾ ਅਸੀਂ ਮਾੜਾ ਮੋਟਾ ਨੋਰਮਲ ਕਰ ਦਾਂਗੇ, ਜਾਂ ਮੰਨ ਕੇ ਚਲੋ ਅਸੀਂ ਤੁਹਾਡੀ ਮਦਦ ਕਰ ਦਾਂਗੇ। ਅਸੀਂ ਜਦੋਂ ਗਵਾਹੀਆਂ ਹੋਣਗੀਆਂ ਤੁਹਾਡੀਆਂ ਉੱਥੇ ਅਸੀਂ ਗਵਾਹੀਆਂ ਦੇ ਵਿੱਚ ਕਹਿ ਦਾਂਗੇ ਵੀ ਨਹੀਂ ਜੀ ਇਹ ਤਾਂ ਇਹਨਾਂ ਦੇ ਕਿਹਾ, ਸਾਡਾ ਤਾਂ ਕੋਈ ਰੋਲ ਹੈ ਨਹੀਂ ਸੀਗਾ। ਤਾਂ ਇਹਨਾਂ ਨਸ਼ਾ ਤਸਕਰਾਂ ਨੇ ਮੈਨੂੰ ਰਾਹ ਦੇ ਵਿੱਚ ਘੇਰ ਕੇ ਤੇ ਮੈਨੂੰ ਕਿਰਪਾਨਾਂ ਕਿਰਚਾਂ ਨਾਲ ਸੱਟਾਂ ਮਾਰੀਆਂ ਜੀ।
ਉਹ ਅੱਜ ਸਾਰਾ ਬਾਹਰ ਹੀ ਘੁੰਮ ਰਹੇ ਨੇ।
ਉਹ ਸਾਰੇ ਬਾਹਰ ਘੁੰਮ ਰਿਹਾ ਜੀ ਫਿਲਹਾਲ, ਕੁਛ ਇੱਥੋਂ ਭੱਜੇ ਹੈਗੇ। ਥਾਣੇ ਸਰ, ਸਦਰ ਥਾਣੇ ਦੀ ਮੈਂ ਲਿਖਤੀ ਰੂਪ 'ਚ ਦੇ ਸਕਦਾ, ਸਦਰ ਥਾਣੇ ਦਾ ਕੋਈ ਵੀ ਐਸਓਚਓ ਆਉਂਦਾ ਵਿਕ ਜਾਂਦਾ ਜੀ। ਜਿਹੜੇ ਥੱਲੇ ਥਾਣੇ ਵਾਲੇ ਆ ਉਹਨਾਂ ਨੇ ਆਪਦੇ ਬੱਚੇ ਬਾਹਰ ਭੇਜ ਰੱਖੇ ਆ ਜੀ, ਆਪਦੇ ਬੱਚੇ ਸੈੱਟ ਕਰ ਰਹੇ ਆ, ਪਰ ਸਾਡੇ ਬੱਚਿਆਂ ਨੂੰ ਮਰਨ ਲਈ ਛੱਡ ਰੱਖੇ। ਸਾਡੇ ਇੱਕ ਲੇਡੀ ਕਾਂਸਟੇਬਲ ਫੜੀ ਗਈ ਸੀਗੀ ਅਮਨਦੀਪ ਕੌਰ। ਸਾਡੇ ਇੱਥੇ ਇੱਕ ਅਨੁਭਵ ਜੈਨ ਜੀ ਆਏ ਸੀਗੇ, IPS ਸੀਗੇ, ਬਹੁਤ ਸੀਨੀਅਰ ਪਹੁੰਚੇ ਅਫਸਰ ਸੀਗੇ।
ਦੇਖਿਆ ਸਾਰਿਆਂ ਨੇ।
ਉਹਨਾਂ ਨੇ ਸਾਡਾ ਸਹਿਯੋਗ ਕੀਤਾ ਤੇ ਉਸੇ ਨੇ ਹੀ ਉਹਨੂੰ ਉਸ ਲੜਕੀ ਨੂੰ ਫੜਿਆ ਸੀਗਾ।
ਕਿੰਨੇ ਟਾਈਮ ਰਹੇ ਉਹ ਇੱਥੇ?
ਉਹ ਸਿਰਫ ਸਰ 1.5 ਮਹੀਨਾ ਰਿਹਾ ਸਰ।
ਨਸ਼ਾ ਕਿੰਨੇ ਦਿਨਾਂ ਤੋਂ ਲੈ ਰਹੇ ਹੋ? ਕਿੰਨੇ ਸਾਲ ਹੋ ਗਏ?
ਉਹਨਾਂ ਦੀ 4-5 ਸਾਲ ਹੋ ਗਏ।
4-5 ਦਾ।
ਸਰੀਰ ਟੁੱਟ ਗਿਆ। ਮਿਲਦਾ ਸਾਰਾ ਪਾਸੇ ਮਿਲਦਾ ਹੈ, ਸਾਰਾ ਪਾਸੇ ਮਿਲਦਾ ਹੈ।
ਹਾਂਜੀ, ਸਾਰੇ ਪਾਸੇ ਮਿਲਦਾ। ਕਿੰਨੇ ਦਾ ਲੈ ਕੇ ਆਇਆ ਸੀ?
200 ਦਾ, 200 ਦਾ।
ਹੈਂ? ਰੋਜ਼ ਘੱਟੋ ਘੱਟ 20-25 ਮੁੰਡੇ ਜਿਹੜੇ ਨੇ ਆਮ ਕੋਈ ਦਿਨ ਦਿਹਾੜੇ 2 ਵਜੇ 3 ਵਜੇ ਤੋਂ ਲੈ ਕੇ ਸ਼ੁਰੂ ਹੋ ਜਾਂਦੇ ਨੇ, ਕਈ ਤਾਂ ਸਵੇਰੇ ਵੀ ਆ ਜਾਂਦੇ ਨੇ ਜਿਨ੍ਹਾਂ ਨੂੰ ਰਾਤ ਨੂੰ ਨਸ਼ਾ ਨਹੀਂ ਮਿਲਦਾ।
ਅਤੇ ਇਹ ਨਸ਼ੇ ਦਾ ਆਦੀ ਹੋ ਗਿਆ ਸੀਗਾ ਜੀ।
ਕਦੋਂ ਤੋਂ?
ਇਹ 2 ਕੁ ਸਾਲਾਂ ਤੋਂ ਬਾਹਲਾ ਹੋ ਗਿਆ ਸੀ।
ਠੀਕ ਹੈ ਜੀ।
ਅਤੇ ਸਰ ਇਹਨੂੰ ਰੋਕਦੇ ਵੀ ਰਹੇ ਵੀ ਨਸ਼ੇ ਨਾ, ਨਸ਼ੇ ਤਾਂ ਮੌਤ ਹੀ ਹੈ। ਸਰ ਰੁਕਿਆ ਨਹੀਂ ਜੀ, ਪਤਾ ਨਹੀਂ ਇੱਥੋਂ ਹੀ ਮਿਲੀ ਜਾਂਦਾ ਸੀਗਾ ਜੀ, ਲੈ ਲੈ ਕੇ ਟੀਕੇ ਲਾਈ ਜਾਂਦਾ ਸੀਗਾ ਜੀ। ਇੱਕ ਦਿਨ ਕਹਿੰਦਾ ਕਿ ਮੇਰੀ ਲੱਤ 'ਤੇ ਸੋਜ ਆਈ ਹੈ, ਮੈਨੂੰ ਕਹਿੰਦਾ ਦਵਾਈ ਦਵਾ ਕੇ ਲਿਆ। ਅਤੇ ਲੱਤ 'ਤੇ ਨਾ ਜ਼ਖਮ ਹੋ ਗਿਆ ਸੀ ਜਿੱਥੇ ਟੀਕੇ ਲਾਉਂਦਾ ਸੀ ਨਾ ਸਰ।
ਲੱਤ 'ਤੇ? ਠੀਕ ਹੈ।
ਅਤੇ ਕਹਿੰਦਾ ਦਵਾਈ ਦਵਾ ਲਿਆ, ਅਤੇ ਉਹਨੂੰ ਐਂ ਸੀਗਾ ਵੀ ਮੈਂ ਦਵਾ ਦਵ ਟੀਕਾ ਲਾ ਲਾ ਵੀ ਮੈਨੂੰ ਆ ਕੇ ਉਹ ਕੁਛ ਨਾ ਕੁਛ ਕਹੂਗਾ।
ਹੂੰ ਹੂੰ
ਬਸ ਮੈਂ ਇੱਥੋਂ ਗਿਆ, ਮੇਰਾ ਖੇਤ 'ਚ ਘਰ ਹੈ ਜੀ, ਇਹ ਵੀ ਮੇਰਾ ਘਰ ਹੈ ਜੀ, ਖੇਤ 'ਚ ਵੀ ਹੈ।
ਹੂੰ ਹੂੰ
ਬਸ ਉਦੋਂ ਬਾਅਦ ਗੁੰਮ ਸੁੰਮ ਹੋ ਗਿਆ ਟੀਕਾ ਲਾ ਕੇ ਜੀ।
ਸਰ ਹਸਪਤਾਲ ਲੈ ਕੇ ਗਏ ਆ, ਬਸ ਉੱਥੇ ਡੈਥ ਹੋ ਗਈ।
ਤੇ ਪੋਸਟਮਾਰਟਮ ਦੀ ਰਿਪੋਰਟ ਮਿਲ ਗਈ ਤੁਹਾਨੂੰ?
ਪੋਸਟਮਾਰਟਮ ਦੀ ਰਿਪੋਰਟ ਤਾਂ ਨਹੀਂ ਮਿਲੀ ਜੀ, ਪੋਸਟਮਾਰਟਮ ਹੋ ਗਿਆ ਸੀਗਾ ਜੀ।
ਪੋਸਟਮਾਰਟਮ FIR ਦੀ ਕਾਪੀ ਦਿੱਤੀ ਪੁਲਿਸ ਨੇ ਤੁਹਾਨੂੰ?
ਨਹੀਂ ਸਰ, ਨਹੀਂ ਦਿੱਤੀ ਅਜੇ ਤੱਕ। ਅਤੇ ਉੱਥੇ ਰਾਤ ਉਹਨਾਂ ਨੇ ਰੱਖ ਲਿਆ ਸੀਗਾ, ਸੁਬਾਹ ਸਵੇਰੇ ਸਵੇਰੇ ਮੇਰੇ ਕੋਲ ਆ ਗਈ ਸੀ ਪੁਲਿਸ ਅਤੇ ਮੈਨੂੰ ਕਹਿੰਦੇ ਸਰ ਵੀ ਅਸੀਂ ਜਿਹੜੇ ਜਿਹੜੇ ਬੰਦੇ ਦਾ ਨਾਮ ਲਿਖ ਲਿਆ ਸੀਗਾ ਜੀ, ਬਸ ਉਹਨਾਂ 'ਤੇ ਕਹਿੰਦੇ ਕੋਈ ਕਾਰਵਾਈ ਕਰ
ਬਈ ਆਂਦੀ ਉਹਨਾਂ ਨੇ ਕੀ ਪੁੱਛਿਆ ਪੁਲਿਸ ਨੇ?
ਵੀ ਡੈਥ ਕਿਵੇਂ ਹੋਈ ਹੈ ਸਰ।
ਅੱਛਾ, ਤੁਸੀਂ ਕੀ ਦੱਸਿਆ, ਸਾਰਾ ਦੱਸੋ ਕੈਮਰੇ 'ਚ।
ਅਸੀਂ ਸਰ ਸਾਰਾ ਦੱਸਤਾ ਸੀਗਾ ਵੀ ਮਤਲਬ ਕਿ ਟੀਕੇ ਨਾਲ ਹੀ ਡੈਥ ਹੋਈ ਹੈ ਜੀ, ਟੀਕਾ ਵੀ ਨਾਲ ਲੱਗਿਆ ਹੋਇਆ ਸੀਗਾ ਜੀ।
ਹੂੰ ਹੂੰ
ਅਤੇ ਉਹ ਵੀ ਅਸੀਂ ਟੀਕਾ ਵੀ ਪੁਲਿਸ ਨੂੰ ਦੇ ਦਿੱਤਾ ਸੀਗਾ ਜੀ।
ਉਹ ਕੇਸ ਐਵੀਡੈਂਸ ਬਣਾਤਾ?
ਹਾਂਜੀ ਸਰ।
ਠੀਕ ਹੈ ਬਈ।
ਹਾਂਜੀ।
ਜਿਹੜੇ ਵੇਚਣ ਵਾਲੇ ਨੇ, ਇਹ ਕੰਪਲੇਂਟ ਦੇ ਮੁਤਾਬਕ ਤੁਸੀਂ ਉਹਨਾਂ ਦਾ ਨਾਮ ਲਿਆ, ਉਹ ਰਿਟਨ ਕੰਪਲੇਂਟ ਤੁਸੀਂ ਕਦੋਂ ਦਿੱਤੀ, ਜਦੋਂ ਪੁਲਿਸ ਘਰ ਆਈ?
ਹਾਂਜੀ। ਹਾਂਜੀ। ਨਹੀਂ ਸਰ, ਇੱਕ ਦਿਨ ਨਾ ਪਹਿਲਾਂ ਸਰ ਪਤਾ ਕੀ ਗੱਲ ਹੋ ਗਈ ਸੀਗੀ, ਉਹਨੂੰ ਨਾ ਜਦੋਂ ਪੁਲਿਸ ਮੁਲਾਜ਼ਮ ਉਹਨੂੰ ਲੈ ਗਏ ਸੀਗੇ, ਉਹ ਨਸ਼ੇ ਕਰਦਾ ਸੀਗਾ ਅਤੇ ਉੱਥੋਂ ਰੋਡ ਤੋਂ ਲੈ ਗਏ ਅਤੇ ਉਹ ਨਾ ਰਾਤ ਨੂੰ ਸਰ ਜਦੋਂ ਅਸੀਂ ਆਖਿਆ ਵੀ ਇੰਨਾ ਕੁਛ ਹੋਈ ਜਾਂਦਾ ਜੀ, ਤੁਸੀਂ ਇਹਨਾਂ ਤੋਂ ਪੁੱਛੋ ਵੀ ਲੈਂਦੇ ਕਿੱਥੋਂ ਹੈ ਸਰ।
ਹਾਂ ਹਾਂ ਹਾਂਜੀ, ਹਾਂ, ਹੂੰ
ਸਰ ਉਹਨੇ ਫਿਰ ਉਹਨੇ ਹੀ ਦੱਸਿਆ ਵੀ ਮੈਂ ਇੱਥੋਂ ਇੱਥੋਂ ਲੈਂਦਾ ਸਰ।
ਕਿਹਨੇ ਦੱਸਿਆ?
ਮੇਰੇ ਛੋਟੇ ਭਰਾ ਨੇ ਜਿਹਦੀ ਡੈਥ ਹੋਈ ਹੈ ਜੀ, ਪਹਿਲਾਂ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਦੀ ਗੱਲ ਹੈ ਜੀ।
ਅੱਛਾ।
ਅਤੇ ਉਹਨੇ ਹੀ ਦੱਸਤਾ, ਕਹਿੰਦਾ ਕਿ ਇੱਥੋਂ ਇੱਥੋਂ ਮੈਂ ਸਮਾਨ ਲੈਂਦਾ ਹੈਗਾ। ਮੈਂ ਕਿਹਾ ਵੀ ਫਿਰ ਤੈਨੂੰ ਮੈਂ ਲੈ ਕੇ ਜਾਊਂਗਾ ਜੇ ਤੂੰ ਇਹਨੂੰ ਦੱਸੇਗਾ ਤਾਂ, ਵੀ ਨਸ਼ੇ ਦਾ ਤਾਂ ਆਦੀ ਹੋ ਗਿਆ ਹੁਣ ਤੋਂ।
ਨਹੀਂ, ਉਹ ਤਾਂ ਪੁਲਿਸ ਵਾਲੇ ਆ ਗਏ ਸੀ, ਪੁਲਿਸ ਵਾਲੇ
ਹਾਂ, ਉਹ ਇੱਕ ਦੋ ਦਿਨ ਪਹਿਲਾਂ ਲੈ ਗਏ ਸੀਗੇ ਜੀ ਉਹਨੂੰ, ਜਦੋਂ ਡੈਥ ਹੋਣ ਤੋਂ ਪਹਿਲਾਂ ਜੀ।
ਆ ਗਿਆ ਘਰ ਆ ਕੇ ਫਿਰ ਅਗਲੇ ਦਿਨ ਨਸ਼ਾ ਲਿਆ ਉਹਨੇ?
ਹਾਂਜੀ, ਉੱਥੇ ਉਹਨਾਂ ਨੇ ਇਹੀ ਅਸੀਂ ਵੀ ਕਮੇਟੀ ਮੈਂਬਰ ਆ ਸਰ, ਅਸੀਂ ਮੇਨ, ਅਸੀਂ ਕਿਹਾ ਵੀ ਇਹਨੂੰ ਪੁੱਛਿਆ ਜਾਵੇ ਵੀ ਲੈਂਦਾ ਕਿੱਥੋਂ ਕਿੱਥੋਂ ਹੈ, ਕਿਹੜੇ ਅੱਜ ਹੁਣ ਕਿਹੜੇ ਕਿਹੜੇ ਘਰ ਵੇਚਦੇ ਪਏ ਆ।
ਅੱਛਾ, ਠੀਕ। ਹੂੰ ਹੂੰ
ਉਹਨੇ ਫਿਰ ਸਾਰੇ ਦੱਸੇ, ਮਤਲਬ ਕਿ ਸਾਰਿਆਂ ਦਾ ਨਾਂ ਲਿਆ ਜਿਹੜੇ ਜਿਹੜੇ ਹੁਣ ਵਿੱਚ ਮਤਲਬ ਕਿ ਕੇਸ 'ਚ ਪਾਏ ਹੋਏ ਆ ਜੀ।
ਕੀ ਸਮੱਸਿਆ ਜੀ ਇਹ ਬੀੜ ਤਲਾਬ 'ਚ?
ਸਮੱਸਿਆ ਤਾਂ ਸਰ ਬਹੁਤ ਜ਼ਿਆਦਾ ਹੈ ਜੀ।
ਪਿਛਲੇ 6 ਮਹੀਨੇ, 1 ਸਾਲ, 2 ਸਾਲ ਜਾਂ 3 ਸਾਲ 'ਚ ਕਿੰਨੀਆਂ ਕੁ ਮੌਤਾਂ ਹੋਈਆਂ ਹੋਣੀਆਂ ਇਹ ਤੁਹਾਡੇ ਬਸਤੀਆਂ?
ਮੌਤਾਂ ਤਾਂ ਸਰ ਬਹੁਤ ਜ਼ਿਆਦਾ
ਕਿੰਨੀ ਅੰਦਾਜ਼ਾ ਕੋਈ ਥੋੜ੍ਹਾ ਜਿਹਾ?
ਅੰਦਾਜ਼ਾ ਐਂ ਤਾਂ ਗਿਣਤੀ ਤਾਂ ਨਹੀਂ ਕੀਤੀ ਵੀ 20-25 ਹੋ ਗਈ ਹੋਣੀ, 25-30, 20-25 ਜੀ।
ਹਾਂ, ਕਿੰਨੀਆਂ ਜੀ? ਕਿੰਨੀ ਦੇਰ 'ਚ?
ਇਹ ਸਰ ਹੁਣ ਜਦੋਂ ਦੀ ਕਮੇਟੀ ਬਣਾਈ ਹੈ।
ਸਾਲ ਦੇ ਅੰਦਰ ਅੰਦਰ ਕਹਿ ਸਕਦੇ ਹਾਂ 20 ਮੌਤਾਂ?
14 ਸਰ।
ਜ਼ਿਆਦਾ ਹੋ ਗਈ ਹੋਣੀ ਸਰ, ਵੈਸੇ ਨਾ ਜੇ ਗਿਣਤੀ ਕਰਕੇ ਦੱਸੀਏ ਜ਼ਿਆਦਾ ਹੀ ਹੋਣਗੇ ਸਰ, ਘੱਟ ਨਹੀਂ ਹੋਣਗੇ ਜੀ।
ਹਾਂ, ਕੀ ਕਰਦਾ ਸੀ? ਵਿਆਹ ਹੋਇਆ ਸੀ? ਕਿੰਨੇ ਬੱਚੇ ਸੀ, ਕੀ ਸੀ? ਨਹੀਂ,
ਸਰ ਵਿਆਹਿਆ ਹੋਇਆ ਸੀ, ਸਾਲ ਕੁ ਦਾ ਮੁੰਡਾ ਜੀ ਇੱਕ।
1 ਸਾਲ ਦਾ ਬੱਚਾ?
ਹਾਂਜੀ।
ਹੂੰ। ਜਿਹੜਾ ਗੁਰਮੀਤ ਮਾਰਿਆ ਇਹਨਾਂ ਨੇ, ਉਹਦੇ 'ਚ ਵੀ 3 ਦੋਸ਼ੀਆਂ ਨੂੰ ਸਿਰਫ 2 ਦਿਨ ਦਾ ਰਿਮਾਂਡ ਲਿਆ, ਉਹਦਾ ਜੁਡੀਸ਼ੀਅਲ ਭੇਜਤਾ।
ਜੀ ਜੀ। ਜੀ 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 ਜੀ।
ਇਸ 'ਤੇ ਤੁਹਾਡੀ ਕੀ ਟਿੱਪਣੀ ਹੈ?
ਸਰ ਇਹ ਟਿੱਪਣੀ ਇਹ ਵੀ ਰਿਮਾਂਡ ਲੈਣ ਦਾ ਤਾਂ ਸਰ ਇੱਕ ਪੈਸਾ ਇਕੱਠਾ ਕਰਨ ਦਾ ਜਰੀਆ ਹੈ ਜੀ ਸਦਰ ਥਾਣੇ ਨੂੰ।
ਪੈਸਾ ਇਕੱਠਾ ਕਰ ਲੈਂਦੇ ਆ, ਤੁਹਾਨੂੰ ਅਸੀਂ ਸਰ ਰਿਮਾਂਡ ਲਿਆ, ਰਿਮਾਂਡ ਦੇ ਵਿੱਚ ਕੋਈ ਰੋਟੀ ਲੈ ਜਾਂਦਾ, ਰੋਟੀ ਦੇ ਵਿੱਚ ਜੇ ਸਾਡੇ ਕੋਲ ਮੋਤਬਰ ਬੰਦਾ ਨਾਲ ਜਾ ਵੜਿਆ, ਮੰਨ ਲਓ ਕਿ ਉਹਨੂੰ ਕਹਿੰਦੇ ਲਿਆਓ ਜੀ ਦਵਾ ਦਿਓ ਖਰਚਾ ਮਾੜਾ ਮੋਟਾ, ਸਾਡੇ ਪਰਚੇ ਦਾ ਖਰਚਾ ਤਾਂ ਤੁਹਾਡਾ ਅਸੀਂ ਮਾੜਾ ਮੋਟਾ ਨੋਰਮਲ ਕਰ ਦਾਂਗੇ, ਜਾਂ ਮੰਨ ਕੇ ਚਲੋ ਅਸੀਂ ਤੁਹਾਡੀ ਮਦਦ ਕਰ ਦਾਂਗੇ। ਅਸੀਂ ਜਦੋਂ ਗਵਾਹੀਆਂ ਹੋਣਗੀਆਂ ਤੁਹਾਡੀਆਂ ਉੱਥੇ ਅਸੀਂ ਗਵਾਹੀਆਂ ਦੇ ਵਿੱਚ ਕਹਿ ਦਾਂਗੇ ਵੀ ਨਹੀਂ ਜੀ ਇਹ ਤਾਂ ਇਹਨਾਂ ਦੇ ਕਿਹਾ, ਸਾਡਾ ਤਾਂ ਕੋਈ ਰੋਲ ਹੈ ਨਹੀਂ ਸੀਗਾ। ਵੀ ਕਹਿਣ ਦਾ ਮਤਲਬ ਪੁਲਿਸ ਵੀ ਉਹਨਾਂ ਦੀ ਹਮਾਇਤ ਕਰਦੀ ਹੈ ਜੀ।
ਜੀ।
ਤੇ ਅਸੀਂ ਪਿੰਡ ਦੇ ਵਿੱਚ ਸਾਨੂੰ ਜਿਸ ਤਰ੍ਹਾਂ ਸਰਕਾਰ ਦਾ ਇੱਕ ਮਕਸਦ ਚੱਲ ਰਿਹਾ ਵੀ ਨਸ਼ਾ ਛਡਾਓ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਸ ਤਹਿਤ ਇੱਕ ਕਮੇਟੀ ਬਣਾਈ ਗਈ ਸੀਗੀ।
ਹਾਂਜੀ, ਇਹ ਕਦੋਂ ਬਣਾਈ ਕਮੇਟੀ ਜੀ?
ਇਹ ਸਰ ਤਕਰੀਬਨ 2 ਸਾਲ ਹੋ ਗਏ ਹੋਣੇ, 2 ਸਾਲ ਪਹਿਲਾਂ ਬਣੀ ਸੀਗੀ।
2 ਸਾਲ ਪਹਿਲਾਂ?
2 ਸਾਲ ਪਹਿਲਾਂ ਜਦੋਂ ਸ਼ੁਰੂਆਤ ਹੋਈ ਸੀਗੀ।
ਇਹ ਤੁਸੀਂ ਆਪ ਆਪਦੇ ਲੈਵਲ ਤੇ ਆ ਕੇ ਸੋਚ ਕੇ ਬਣਾਈ ਹੈ ਕਿਉਂਕਿ ਇੱਥੇ ਹਾਲਾਤ ਖਰਾਬ ਨੇ?
ਹਾਂਜੀ ਸਰ, ਅਸੀਂ ਆਪਣੇ ਹਿਸਾਬ ਨਾਲ ਜਦੋਂ ਸਾਨੂੰ ਇਹ ਗੱਲ ਕਹੀ ਗਈ ਵੀ ਤੁਸੀਂ ਪਿੰਡ ਸਾਡਾ ਸਹਿਯੋਗ ਕਰੇ, ਅਸੀਂ ਨਸ਼ੇ ਦੇ ਅਗੇਂਸਟ ਹੈਗੇ ਹਾਂ।
ਅੱਛਾ, ਇਹ ਕਿਹਨਾਂ ਨੇ ਕਹੀ?
ਇਹ ਸਰਕਾਰ ਨੇ ਜਦੋਂ ਦਾ ਮੁੱਦਾ ਸ਼ੁਰੂ ਕੀਤਾ ਸੀਗਾ, ਪੰਜਾਬ ਪੁਲਿਸ ਨੇ ਜਿਸ ਤਰ੍ਹਾਂ ਸਾਡੇ ਕੋਲ ਆਉਂਦੇ ਰਹੇ, ਚੰਗੇ ਉੱਚ ਅਧਿਕਾਰੀ ਸਾਨੂੰ ਚੰਗੀ ਤਰ੍ਹਾਂ ਜਾਣਦੇ ਹੈਗੇ, ਜਿਵੇਂ SSP ਹੋ ਗਿਆ ਜਾਂ ਡਿਪਟੀ ਹੋ ਗਿਆ, ਚੰਗੇ ਸਾਡੇ ਅਧਿਕਾਰੀ ਸਾਡੇ ਕੋਲ ਆਏ ਸੀਗੇ।
ਹੂੰ ਹੂੰ
ਅਸੀਂ ਇਕੱਠ ਕੀਤਾ ਸੀ ਪਿੰਡ ਦਾ ਕਾਫੀ, ਜਿਹਦੇ ਵਿੱਚ DSP, SHO, SSP sir ਸਾਰੇ ਆਏ।
ਹੂੰ
ਉਸ ਤੋਂ ਬਾਅਦ ਫਿਰ ਅਸੀਂ ਕਮੇਟੀ ਬਣਾਈ, ਫਿਰ ਅਸੀਂ ਉਹਨਾਂ ਦਾ ਸਹਿਯੋਗ ਕੀਤਾ, ਜਿਹਦੇ ਵਿੱਚ ਅਸੀਂ ਨਸ਼ਾ ਤਸਕਰਾਂ ਦੇ ਨਾਮ ਦੱਸੇ, ਬਾਈ ਨੇਮ ਵੀ ਨਾਮ ਦੱਸੇ ਅਤੇ ਅਸੀਂ ਉਹਨਾਂ ਦੇ ਘਰੇ ਵੀ ਲੈ ਕੇ ਗਏ ਪੁਲਿਸ ਨੂੰ।
ਤੁਹਾਡੇ ਤੇ।
2023 ਦੀ ਗੱਲ ਸੀਗੀ ਜਦੋਂ ਅਸੀਂ ਕਮੇਟੀ ਦਾ ਮੈਂ ਪ੍ਰਧਾਨ ਸੀਗਾ, ਕਾਫੀ ਅਸੀਂ ਨਸ਼ਾ ਤਸਕਰਾਂ ਨੂੰ ਅੰਦਰ ਭੇਜਤਾ ਸੀਗਾ।
ਅੱਛਾ।
ਉਹਦੇ ਅੰਦਰ ਜਾਣ ਤੋਂ ਬਾਅਦ ਮੈਂ ਸ਼ਾਮ ਨੂੰ ਮੇਰੀ ਕੋਰਟ ਦੇ ਵਿੱਚ ਮੈਂ ਆਪਣਾ ਕੰਮ ਕਰ ਰਿਹਾ, ਸ਼ੋਪ ਹੈ ਮੇਰੀ ਉੱਥੇ ਕੋਰਟ ਦੇ ਵਿੱਚ ਮੈਂ ਕੰਮ ਕਰਦਾ, ਮੇਰੀ ਫੋਟੋ ਸ਼ੀਟ ਦੀ ਸ਼ੋਪ ਹੈ ਜੀ ਉੱਥੇ ਕਚਹਿਰੀ ਦੇ ਵਿੱਚ।
ਹੂੰ। ਇਹ ਕਚਹਿਰੀਆਂ 'ਚ ਜੀ?
ਹਾਂਜੀ, ਉੱਥੋਂ ਜਦੋਂ ਮੈਂ ਸ਼ਾਮ ਨੂੰ 7 ਵਜੇ ਤਕਰੀਬਨ ਉੱਥੋਂ ਆ ਰਿਹਾ ਸੀਗਾ ਤਾਂ ਇਹਨਾਂ ਨਸ਼ਾ ਤਸਕਰਾਂ ਨੇ ਮੈਨੂੰ ਰਾਹ ਦੇ ਵਿੱਚ ਘੇਰ ਕੇ ਅਤੇ ਮੈਨੂੰ ਕਿਰਪਾਨਾਂ ਅਤੇ ਕਿਰਚਾਂ ਨਾਲ ਸੱਟਾਂ ਮਾਰੀਆਂ ਜੀ, ਜਿਹਦੇ 'ਚ ਮੈਂ ਲਾ ਲਓ ਦਾਖਲ ਰਿਹਾ ਹੋਸਪਿਟਲ।
ਅੱਛਾ ਜੀ। ਕਿੰਨੇ ਦਿਨ?
ਮੈਂ ਘੱਟੋ ਘੱਟ 15-20 ਦਿਨ ਦਾਖਲ ਰਿਹਾ ਜੀ ਉੱਥੇ। ਬਿਆਨ ਤੋਂ ਬਾਅਦ ਉਹਨਾਂ 'ਤੇ ਪਰਚਾ ਹੋਇਆ ਜੀ, 307 ਦਾ ਉਹਨਾਂ 'ਤੇ ਪਰਚਾ ਹੋਇਆ ਜੀ। ਉਹ ਮੇਰਾ ਕੇਸ ਆਲਰੇਡੀ ਚੱਲੀ ਜਾਂਦਾ ਜੀ, ਕੇਸ ਚੱਲ ਰਿਹਾ ਸਰ।
ਉਹ ਕੇਸ ਹਾਲੇ ਤੱਕ ਚੱਲ ਰਿਹਾ ਜੀ?
ਹਾਂਜੀ, 23 ਦਾ ਚੱਲ ਰਿਹਾ, ਹਾਲੇ ਤੱਕ ਕੋਈ ਗਵਾਹੀਆਂ ਨਹੀਂ, ਚਾਰਜ ਨਹੀਂ ਲੱਗਿਆ ਹਾਲੇ ਕੋਈ ਜੀ।
ਉਹ ਅੱਜ ਸਾਰਾ ਬਾਹਰ ਹੀ ਘੁੰਮ ਰਹੇ ਨੇ ਸਾਰੇ?
ਉਹ ਸਾਰੇ ਬਾਹਰ ਘੁੰਮ ਰਿਹਾ ਜੀ ਫਿਲਹਾਲ, ਕੁਛ ਇੱਥੋਂ ਭੱਜੇ ਹੈਗੇ ਕਿਉਂਕਿ ਇਸ ਵਕਤ ਸਖਤਾਈ ਜ਼ਿਆਦਾ ਕਰਕੇ ਕਾਨੂੰਨ ਦੀ, ਥੋੜ੍ਹੇ ਜਿਹੇ ਇੱਥੋਂ ਬਾਹਰ ਆ ਉਹ ਬੰਦੇ
ਹੂੰ। ਇਹ ਜਿਹੜੀ ਤੁਹਾਡੇ ਤੇ ਜਾਨੀ ਹਮਲਾ ਹੋਇਆ 307 ਦਾ, ਉਹਦੇ ਚਲਾਨ ਪੇਸ਼ ਕਰਤਾ ਸਰਕਾਰ ਨੇ ਕਿ ਉਸ ਤੋਂ ਬਾਅਦ ਅੱਗੇ ਹੁਣ ਗਵਾਹੀਆਂ ਤੇ?
ਜੀ। ਜੀ, ਚਲਾਨ ਸਰ ਪੇਸ਼ ਕਰਤਾ ਮੈਂ ਜੀ, ਕੁਛ ਗਵਾਹੀਆਂ 'ਤੇ। ਹਾਂਜੀ ਸਰ, ਗਵਾਹੀ ਹਾਲੇ ਲੱਗੀ ਨਹੀਂ ਸਰ, ਚਾਰਜ 'ਤੇ ਲੱਗਿਆ ਨਹੀਂ ਗਾ। ਮੇਰੀ ਕੱਲ੍ਹ ਵੀ ਗੱਲ ਹੋਈ ਸੀ ਐਡਵੋਕੇਟ ਨਾਲ, ਉਹ ਕਹਿੰਦੇ ਵੀ ਹਾਲੇ ਚਾਰਜ 'ਤੇ ਲੱਗਿਆ ਨਹੀਂ ਗਾ।
ਹੂੰ
ਉਹਦੇ ਵਿੱਚ ਕਿ ਇੱਕ ਲੜਕਾ ਜਿਹੜਾ ਕਹਿਣ ਦਾ ਮਤਲਬ ਹੈ ਵੀ ਉਹ ਪੇਸ਼ ਨਹੀਂ ਹੋਇਆ, ਉਹ ਕਹਿੰਦੇ ਜਿੰਨੇ ਤੇ ਉਹ ਅਰੈਸਟ ਨਹੀਂ ਹੁੰਦਾ ਜਾਂ ਉਹਦੀ ਭਗੌੜਾ ਹੈਗਾ ਉਹ ਹੁੰਦਾ, ਫਿਰ ਤੋਂ ਬਾਅਦ ਚਾਰਜ 'ਤੇ ਕੇਸ ਤੁਹਾਡਾ ਲੱਗੂ।
ਹੂੰ। ਉਹਨੂੰ ਪੀਓ ਡਿਕਲੇਅਰ ਕਰਤਾ ਕਿ ਨਹੀਂ?
ਪੀਓ ਡਿਕਲੇਅਰ ਹਾਲੇ ਸਰ ਕੀਤਾ ਨਹੀਂ ਗਾ, ਮੈਨੂੰ ਲੱਗਦਾ ਭੱਜੋਂ ਆਇਆ ਹੋਇਆ, ਸਾਹਮਣ ਆਇਆ ਹੋਇਆ ਇਹਨਾਂ ਦੇ ਕੋਲ, ਪਰ 2 ਸਾਲ ਹੋ ਗਏ ਸਰ।
2 ਸਾਲ ਹੋ ਗਏ।
ਹਾਂਜੀ, ਥਾਣੇ ਸਰ, ਸਦਰ ਥਾਣੇ ਦੀ ਮੈਂ ਲਿਖਤੀ ਰੂਪ 'ਚ ਦੇ ਸਕਦਾ, ਸਦਰ ਥਾਣੇ ਦਾ ਕੋਈ ਵੀ SHO ਆਉਂਦਾ ਵਿਕ ਜਾਂਦਾ ਜੀ, ਜਿੱਡਾ ਕਹਿੰਦਾ ਕੋ ਆਂਦਾ ਮਰਜ਼ੀ ਹੋਵੇ, ਜਿਹੜਾ ਕਹੇ ਵੀ ਮੈਂ ਤਾਂ ਜ਼ਿੰਦਗੀ ਕਦੇ ਪੈਸਾ ਨਹੀਂ ਲਿਆ, ਉਹ ਬੰਦਾ ਵਿਕ ਜਾਂਦਾ। ਜਿੱਥੇ ਪੈਸਾ ਹੀ ਇੰਨਾ ਜੀ, ਤੁਸੀਂ ਸੋਚ ਵੀ ਨਹੀਂ ਸਕਦੇ।
ਹੂੰ
ਕਰੋੜਾਂ ਰੁਪਇਆ ਕਮਾ ਲਿਆ ਪੁਲਿਸ ਵਾਲਿਆਂ ਨੇ, ਅਤੇ ਜਿਹੜੇ ਉੱਥੋਂ ਦੇ SHO ਹੈ ਜਾਂ ਜੇ ਸਾਰੇ ਬੰਦੇ ਜਿਹੜੇ ਛੋਟੇ ਅਫਸਰ ਦੀ ਗੱਲ ਕਰ ਰਹੇ ਹਾਂ, ਵੱਡੇ DSP ਤੋਂ ਲੈ ਕੇ ਉੱਪਰ ਤੱਕ ਸੀਨੀਅਰ ਵਧੀਆ ਹੈਗੇ ਅਫਸਰ ਵਧੀਆ ਹੈਗੇ, ਜਿਹੜੇ ਥੱਲੇ ਥਾਣੇ ਵਾਲੇ ਆ ਉਹਨਾਂ ਨੇ ਆਪਦੇ ਬੱਚੇ ਬਾਹਰ ਭੇਜ ਰੱਖੇ ਆ ਜੀ, ਆਪਦੇ ਬੱਚੇ ਸੈੱਟ ਕਰ ਰਹੇ ਆ, ਪਰ ਸਾਡੇ ਬੱਚਿਆਂ ਨੂੰ ਮਰਨ ਲਈ ਛੱਡ ਰੱਖਿਆ ਜੀ।
ਹੂੰ।
ਕਿੰਨੇ ਕੇਸ ਦਰਜ ਹੋ ਜਾਂਦੇ ਹੋਣੇ ਆ ਮਹੀਨੇ 'ਚ ਨਸ਼ੇ ਦੇ?
ਸਰ, ਕੇਸ ਦਰਜ ਤਾਂ ਕਾਫੀ ਹੋ ਰਿਹਾ ਤੇ ਕੇਸ ਦਰਜ ਕਰ ਰਿਹਾ, ਪਰ ਕੇਸ ਦਰਜ ਤਰੀਕੇ ਨਾਲ ਨਹੀਂ ਹੋ ਰਿਹਾ ਨਾ ਸਰ। ਜਿਹੜੇ ਮੇਨ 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 ਆ ਉਹਨਾਂ ਨੂੰ ਨਹੀਂ ਕੀਤਾ ਜਾਂਦਾ।
ਹੂੰ।
ਜਿਹੜੇ ਮਾੜਾ ਮੋਟਾ ਨਸ਼ਾ ਪੀਂਦੇ ਆ, ਮਾੜੇ ਮੋਟੇ ਜਿਹੜੇ ਲਾਉਂਦੇ ਹੈਗੇ ਆ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਂਦਾ ਹੈਗਾ, ਉਹਨਾਂ ਤੋਂ ਪੈਸੇ ਲੈ ਲਏ ਜਾਂਦੇ ਆ ਜੀ।
ਤੇ ਤੁਹਾਡੀ ਹੁਣ ਕਿਸ ਤਰ੍ਹਾਂ ਦੀ ਪੁਲਿਸ ਕਦੇ ਦੇਖੀ ਇੱਥੇ ਠਿਕਰੀ ਪਹਿਰੇ ਲੱਗਦੇ ਆ ਰਾਤ ਨੂੰ ਦਿਨੇ ਕੋਈ?
ਸਰ, ਕੁਛ ਨਹੀਂ ਲੱਗਦਾ ਠੀਕਰੀ ਪਰ ਸਰ ਸਾਡੇ ਆਏ ਤੇ ਵੀ ਪੁਲਿਸ ਨਹੀਂ ਆਉਂਦੀ।
PCR ਅਸੀਂ ਤਾਂ ਦੇਖੀ ਨਹੀਂ ਤੁਸੀਂ।
ਜੇ ਅਸੀਂ ਫੋਨ ਕਰ ਦਿੰਦੇ ਆ ਵੀ ਇੱਥੇ ਵਿਕ ਰਿਹਾ, ਸਾਡੇ ਕਹੇ ਤੇ ਪੁਲਿਸ ਨਹੀਂ ਆਉਂਦੀ।
ਤੇ ਬੀੜ ਤਲਾਬ ਪੁਲਿਸ ਹੀ ਨਹੀਂ ਆ ਰਹੀ। ਹੂੰ
ਉਹ ਕਹਿੰਦੇ ਵੀ ਤੁਹਾਡੇ ਕੋਲ ਕੀ ਸਬੂਤ ਹੈ?
ਹੂੰ
ਸਾਡੇ ਸਬੂਤ ਸਾਡੇ ਤੋਂ ਮੰਗੇ ਜਾਂਦੇ ਆ ਤੇ ਰਿਕਵਰੀ ਮੰਗਦੇ ਆ, ਸਾਨੂੰ ਘੱਟੋ ਘੱਟ ਪਾਈਏ ਦੀ ਰਿਕਵਰੀ ਦਿਓ, ਅਸੀਂ ਗ੍ਰਾਮ 2 ਗ੍ਰਾਮ ਦਾ ਪਰਚਾ ਹੀ ਨਹੀਂ ਪਾਉਣਾ ਚਾਹੁੰਦੇ। ਜੋ ਵੀ ਇਸ ਕੰਮ ਹੋ ਰਿਹਾ, ਮੈਂ ਤਾਂ ਅੱਜ ਇਹੀ ਕਹਿਣਾ ਚਾਹੂੰਗਾ, ਪੁਲਿਸ ਚਾਹਵੇ, ਸਰਕਾਰ ਨੂੰ ਵੀ ਛੱਡ ਦਿਓ ਤੁਸੀਂ, ਸਰਕਾਰ ਤਾਂ ਜੋ ਮਰਜ਼ੀ ਕਰੇ, ਸਰਕਾਰ ਤਾਂ ਰਾਜਨੀਤੀ ਆ, ਉਹਨਾਂ ਤਾਂ ਵੋਟਾਂ ਲੈਣੀਆਂ, ਕਦੇ ਇੱਧਰ ਜਾਣਾ ਕਦੇ ਇੱਧਰ ਜਾਣਾ ਜੀ। ਪਰ ਜੇ ਪੁਲਿਸ ਪ੍ਰਸ਼ਾਸਨ ਚਾਹਵੇ, IPS ਤੋਂ ਲੈ ਕੇ ਬੰਦੇ ਇਮਾਨਦਾਰ ਹੋ ਜਾਣ ਸਾਰੇ, ਨਸ਼ਾ ਅਸੀਂ ਗਰੰਟੀ ਲੈਂਦੇ ਮਹੀਨੇ 'ਚ ਖਤਮ ਹੋ ਜਾਵੇ, ਜੇ IPS officer ਹੀ ਬੇਈਮਾਨ ਨਾ ਹੋਣ ਤਾਂ। ਸਾਡੇ ਇੱਕ ਲੇਡੀ ਕਾਂਸਟੇਬਲ ਫੜੀ ਗਈ ਸੀ ਅਮਨਦੀਪ ਕੌਰ,
ਹਾਂਜੀ ਹਾਂਜੀ, ਬਹੁਤ ਚੱਲੇ ਬਠਿੰਡੇ ਦੀ।
ਉਹਦਾ ਬਹੁਤ ਰੌਲਾ ਪਿਆ ਸੀਗਾ ਜੀ।
ਹੂੰ।
ਉਹਦੇ ਇੱਥੋਂ ਤੱਕ ਤਾਲੁਕਾਤ ਆਏ ਵੀ ਚੰਗੇ IPS ਆਫੀਸਰਾਂ ਨਾਲ ਸੰਬੰਧ ਆ ਉਹਨਾਂ ਦੇ ਜੀ।
ਉਹ ਇੰਸਟਾਗ੍ਰਾਮ ਤੇ ਦੇਖਿਆ ਸਾਰਿਆਂ ਨੇ।
ਸਾਡੇ ਇੱਥੇ ਇੱਕ ਅਨੁਭਵ ਜੈਨ ਜੀ ਆਏ ਸੀਗੇ, IPS ਸੀਗੇ, ਬਹੁਤ ਸੀਨੀਅਰ ਪਹੁੰਚੇ ਅਫਸਰ ਸੀਗੇ। ਉਹਨਾਂ ਨੇ ਸਾਡਾ ਸਹਿਯੋਗ ਕੀਤਾ ਤੇ ਉਸੇ ਨੇ ਹੀ ਉਸ ਲੜਕੀ ਨੂੰ ਫੜਿਆ ਸੀਗਾ, ਅਨੁਭਵ ਜੈਨ ਜੀ ਨੇ। ਅੱਜ ਸ਼ਾਇਦ SSP ਬਣ ਚੁੱਕੇ ਹੋਣੇ ਆ ਸ਼ਾਇਦ, ਮੈਨੂੰ ਨਹੀਂ ਇਸ ਗੱਲ ਦਾ ਪਤਾ। ਉਹ ਆਏ ਸੀਗੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਉਹਨਾਂ ਜਿੰਨੀ ਵੀ ਇੱਥੇ ਮਦਦ ਕੀਤੀ ਹੈ ਸਾਡੇ ਪਿੰਡ ਦੇ ਵਿੱਚ, ਜਿੰਨੇ ਵੀ ਪਰਚੇ ਇਨਵੋਲਵ ਹੋਇਆ ਉਸ ਬੰਦੇ ਦੀ ਬਦੌਲਤ ਹੋਇਆ।
ਕਿੰਨੇ ਟਾਈਮ ਰਹੇ ਉਹ ਇੱਥੇ?
ਉਹ ਸਿਰਫ ਸਰ 1.5 ਮਹੀਨਾ ਰਿਹਾ ਸਰ, ਸਿਰਫ 1.5 ਮਹੀਨਾ, 1.5 ਜਾਂ 2 ਮਹੀਨੇ ਉਹਦਾ ਰਿਹਾ, ਕਿਉਂਕਿ ਉਹ ਥਾਣੇ ਵੈਸੇ ਉਹਨੂੰ ਲਾਇਆ ਜਾਂਦਾ ਐਸਪੀ ਬਣਨ ਵਾਸਤੇ। ਪਰ ਉਹਦੇ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਉਸ ਬੰਦੇ ਦਾ ਵੀ ਜਿੰਨੇ ਪਰਚੇ ਪਏ ਆ ਤੁਸੀਂ ਸਭ ਪਰਚੇ ਉਸਨੇ ਪਾਇਆ। ਇੱਕ ਡਿਪਟੀ ਮੈਡਮ ਅੱਜ ਐਸਪੀ ਮੈਡਮ ਬਣ ਚੁੱਕਿਆ ਹਿਨਾ ਗੁਪਤਾ ਇੱਥੇ, ਤੇ ਦੋਨੋਂ ਬਸ ਮੇਰੀ ਇੱਕੋ ਹੀ ਰਿਕੁਐਸਟ ਸੀਗੀ, ਮੈਂ ਜਦੋਂ ਥਾਣੇ ਗਿਆ ਸੀਗਾ ਵੀ ਤੁਹਾਡਾ ਮੁਲਾਜ਼ਮ ਕੋਈ ਨਾਲ ਨਹੀਂ ਹੋਣਾ ਚਾਹੀਦਾ। ਉਹਨਾਂ ਦੋਨਾਂ ਨੇ ਹੀ ਵਿਜ਼ਿਟ ਕੀਤਾ ਰਾਤ ਨੂੰ ਆਪਦੇ ਬੰਦੇ ਨਾਲ ਲੈ ਕੇ, ਉਹਨਾਂ ਨੇ ਕਿਸੇ ਥਾਣੇ ਤੱਕ ਇਤਲਾਹ ਨਹੀਂ ਕੀਤੀ।
ਹੂੰ। ਉਹ ਟ੍ਰੇਨਿੰਗ ਤੇ ਸੀ ਇੱਥੇ ਆਈ?
ਟ੍ਰੇਨਿੰਗ ਤੇ ਸੀ ਸਰ। ਉਹਦੀ ਬਦੌਲਤ ਹੀ ਸਾਡੇ ਪਿੰਡ ਦੇ ਜਿੰਨੇ ਵੀ ਪਰਚੇ ਪਏ ਆ, ਜਿੰਨੇ ਵੀ ਨਸ਼ਾ ਤਸਕਰ ਫੜੇ ਗਏ, ਉਸੇ IPS ਦੀ ਬਦੌਲਤ ਫੜੇ ਗਏ ਤੇ ਮੈਡਮ ਹਿਨਾ ਗੁਪਤਾ ਜੀ ਦੇ। ਇੱਕ ਤੇ ਸ਼ਮਸ਼ਾਨ ਘਾਟ ਬਣਿਆ ਸਰ, ਹੁਣ ਤੁਸੀਂ ਜਾਂਦੇ ਉੱਥੋਂ ਵੀ ਲੈ ਜਿਓ ਇੰਟਰ, ਉਹ ਉੱਥੇ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਵਿਜ਼ਿਟ ਕਰ ਜਿਓ।
ਉਹ ਰਜਿਸਟਰ ਦੀਆਂ ਐਂਟਰੀਆਂ?
ਮੈਂ ਨਹੀਂ, ਉਹ ਤੁਸੀਂ ਵੈਸੇ ਵਿਜ਼ਿਟ ਕਰ ਜਿਓ, ਉੱਥੇ ਦਾ ਜਿਹੜਾ ਏਰੀਆ ਮਾਹੌਲ ਆ ਜਿਹੜਾ ਤੁਸੀਂ ਉੱਥੇ ਵੇਖ ਕੇ ਜਾਓਗੇ, ਉੱਥੇ ਖੂਨ ਦੇ ਧੱਬੇ ਅੱਜ ਵੀ ਆ। ਜਦੋਂ ਟੀਕਾ ਲਾਉਂਦੇ ਆ ਤਾਂ ਧਾਰੇ ਤਤੀਰੀਆਂ ਉੱਗਦੀਆਂ ਜੀ ਉੱਥੇ ਆਸੇ ਪਾਸੇ ਜਿਹੜੇ ਕੰਧ ਦੇ ਦੀਵਾਰ ਦੇ ਜਿਹੜੇ ਲੱਗੇ ਆ, ਉਹਨਾਂ ਦੇ ਖੂਨ ਦੇ ਅੱਜ ਵੀ ਧੱਬੇ ਲੱਗੇ ਆ। ਤੁਸੀਂ ਉੱਥੋਂ ਵੀਡੀਓ ਬਣਾ ਸਕਦੇ ਹੋ ਜੀ ਇਸ ਟਾਈਮ।
ਉਹਦਾ ਵੀ ਰਿਕਾਰਡ।
ਇਹਦੇ ਬ੍ਰਦਰ ਦੀ ਮੌਤ ਹੁੰਦੀ ਹੈ, ਇਹਨਾਂ ਦੇ ਚਲ ਤੁਹਾਨੂੰ ਕਹਾਣੀ ਤਰੀਕੇ ਨਾਲ ਦੱਸੀ ਹੈ।
ਹੂੰ
ਇਹਦੇ ਬ੍ਰਦਰ ਦੀ ਜਿੱਦਣ ਉਹ ਬੰਦੇ ਦੀ ਮੌਤ ਹੁੰਦੀ ਹੈ, ਇਹਦਾ ਭਰਾ ਨਸ਼ਾ ਕਰਦਾ, ਉਹਨੂੰ ਪੁਲਿਸ ਲੈ ਕੇ ਜਾਂਦੀ ਹੈ, ਪੁਲਿਸ ਲੈ ਜਾਂਦੀ ਹੈ, ਪੁਲਿਸ ਉਹਨੂੰ ਵੈਰੀਫਾਈ ਕਰਦੀ ਹੈ ਵੀ ਤੂੰ ਨਸ਼ਾ ਵਿਕਾਉਣਾ ਹੈ, ਤੈਨੂੰ ਇਸ ਦੇ ਅਗੇਂਸਟ ਦਾ ਪਤਾ ਹੋਊਗਾ।
ਹੂੰ। ਅੱਛਾ, ਠੀਕ ਹੈ।
ਉਹ ਜਦੋਂ ਉਹਨੂੰ ਲੈ ਜਾਂਦੇ ਆ, ਉਸ ਤੋਂ ਬਾਅਦ ਉਹਨੂੰ ਪੁੱਛਿਆ ਜਾਂਦਾ ਵੀ ਤੂੰ ਨਸ਼ਾ ਕਿੱਥੋਂ ਲੈਂਦਾ ਹੈ, ਕਿੱਥੇ ਜਾਂਦਾ ਹੈ। ਉਹ ਫਿਰ ਇਹਨਾਂ ਬੰਦਿਆਂ ਦੇ ਪੰਜਾਂ ਦੇ ਅਗੇਂਸਟ ਉਹਨਾਂ ਦੇ ਨਾਮ ਦਿੰਦਾ ਜੀ। ਨਾਮ ਦੇਣ ਤੋਂ ਬਾਅਦ ਤੀਸਰੇ ਦਿਨ ਉਹਦੇ ਰਾਤ ਨੂੰ ਫਿਰ ਸਾਡੇ ਕੋਲ ਕਾਲ ਆਉਂਦੀ ਹੈ, ਰਾਤ ਨੂੰ 10 ਵਜੇ ਕਾਲ ਆਉਂਦੀ ਹੈ, ਇਹਦੇ ਬ੍ਰਦਰ ਕੋਲ ਕਾਲ ਆਉਂਦੀ ਹੈ। ਇਹ ਕਹਿੰਦਾ ਵੀ ਮੈਂ ਜਾਵਾਂ। ਮੈਂ ਕਿਹਾ ਤੂੰ ਜਿੰਨੇ ਚਿਰ ਮੈਨੂੰ ਕਾਲ ਨਹੀਂ ਆਉਂਦੀ ਤੂੰ ਜਾਣਾ ਨਹੀਂਗਾ।
ਹੂੰ।
ਮੈਨੂੰ ਇਹ ਨੰਬਰ ਸੈਂਡ ਕਰਦਾ ASI ਦਾ, ਗੁਰਵਿੰਦਰ ਸਿੰਘ ਦਾ, ਉਹਦੇ ਨਾਲ ਮੈਂ ਕਾਲ ਕਰਦਾਗਾ। ਕਹਿੰਦਾ ਇੱਥੇ ਆ ਜਾਓ, ਮੁੰਡੇ ਨੂੰ ਲੈ ਜਾਓ, ਕਿਉਂਕਿ ਉਹਨਾਂ ਨੇ ਮੁੰਡੇ ਨੂੰ ਤਾਂ ਨਹੀਂ ਰੱਖਿਆ ਕਿਉਂਕਿ ਉਹ ਗਲਿਆ ਹੋਇਆ ਸੀ। ਉਹਨਾਂ ਨੂੰ ਪਤਾ ਸੀ ਜੇ ਇੱਥੇ ਜੇਲ੍ਹ ਦੇ ਵਿੱਚ ਇੱਥੇ ਮਰ ਗਿਆ ਤਾਂ ਸਾਡੇ ਤੇ ਐਕਸ਼ਨ ਆਊਗਾ।
ਅੱਛਾ, ਉਦੋਂ ਰੱਜਿਆ ਹੋਇਆ ਸੀ।
ਰੱਜਿਆ ਸੀ ਪੂਰਾ, ਉਹਦੇ ਹੱਥ ਲੱਤ ਸਾਰੀ ਗਲੀ ਵਿੱਚ, ਮੈਂ ਤੁਹਾਨੂੰ ਫੋਟੋਆਂ ਦੇ ਦੂੰ ਸਰ ਸਾਰੀਆਂ।
ਅੱਛਾ, ਉਹ ਫਿਰ ਉਹਦੇ ਬਾਵਜੂਦ ਉਹਨੇ ਇੱਕ ਦੋ ਦਿਨ ਬਾਅਦ ਫੇਰ ਦੁਬਾਰਾ ਟੀਕਾ ਲਾਇਆ ਤਾਂ?
ਸਰ ਟੀਕਾ ਹਾਂ ਦੁਬਾਰਾ ਹੀ ਆ ਕੇ, ਉਹ ਤਾਂ ਫਿਰ ਨਸ਼ੇ ਦਾ ਆਦੀ ਸੀ ਸਰ।
ਅੱਛਾ, ਪਹਿਲਾਂ ਹੀ ਭਰ ਭਰ ਕੇ ਫੇਰ ਵੀ ਨਹੀਂ ਰੱਜਿਆ, ਫਿਰ ਦੁਬਾਰਾ ਲਾਇਆ।
ਦੁਬਾਰਾ ਉਹ ਟੀਕਾ ਲਾਉਂਦਾ, ਦੂਸਰੇ ਦੁਬਾਰਾ ਫਿਰ ਲਾਇਆ।
ਬਾਡੀ ਇੰਨਾ ਮੰਗ ਰਹੀ ਸੀ।
ਬੋਡੀ ਅੰਦਰ ਮੰਗਦੀ।
ਕਿੰਨੇ ਕੁ ਲੜਕੇ ਹੋਣੇ ਆ, ਕੋਈ 50, 60, 70 ਬਈ ਜਿਨ੍ਹਾਂ ਦੀ ਬਾਡੀ ਹੁਣ ਇੰਨਾ ਮੰਗਣ ਲੱਗ ਗਈ ਹੈ ਬਈ ਇੱਕ ਦਿਨ ਵੀ ਨਹੀਂ ਰਹਿ ਸਕਦੇ?
ਸਰ ਤਕਰੀਬਨ ਹੁਣ ਅੱਜ ਥੋੜ੍ਹਾ ਜਿਹਾ ਹੁਣ ਵੀ ਕਾਫੀ ਦਿਨਾਂ ਦੇ ਭਰ ਕੇ, ਭਰ ਕੇ ਜਿਹੜੇ ਨਸ਼ੇ ਵਾਲੇ ਅੰਦਰ ਭੇਜਤੇ ਇਹਨਾਂ ਨੇ। ਕੁਛ ਤਾਂ ਘੱਟੋ ਘੱਟ ਐਂ ਲਾ ਲਓ ਵੀ 10-15 ਤਾਂ ਇਹੋ ਜਿਹੇ ਜਿਹੜੇ ਹੈਗੇ ਜਿਹੜੇ ਮਰਨ ਮਰਾਣ ਤੇ ਹੈਗੇ ਅੰਦਰ ਇਸ ਵੇਲੇ ਜੇਲ੍ਹ 'ਚ ਭੇਜਤਾ ਇਹਨਾਂ ਨੇ। ਇਹਨਾਂ ਨੂੰ ਪਤਾ ਸੀ ਜਿੱਥੇ ਮਰ ਗਿਆ ਤਾਂ ਸਾਨੂੰ ਐਕਸ਼ਨ ਆਊਗਾ ਸਾਡੇ ਤੇ।
ਅੱਛਾ, ਜੇਲ੍ਹ 'ਚ ਫਿਰ ਉਹਨਾਂ ਨੂੰ ਮਾੜਾ ਮੋਟਾ ਜਿਵੇਂ ਬਿਊਪਰੋਨੋਰਫਿਨ, ਜੀਭ ਵਾਲੀ ਗੋਲੀ ਦੇ ਕੇ।
ਸਰ ਉਹ ਦਿੰਦੇ ਹੋਣੇ ਉੱਥੇ ਤਾਂ ਹੁਣ ਜੇਲ੍ਹ ਜਾਣੇ ਜੀਵ ਵਾਲੀ ਗੋਲੀ ਜਾਂ ਉੱਥੇ ਹਸਪੀਟਲ 'ਚ ਦਾਖਲ ਕਰਾਉਂਦੇ ਕਮ ਸੇ ਕਮ ਉੱਥੇ ਬੱਚਾ ਸੇਫ ਹੈ, ਜੇਲ੍ਹ ਦੇ ਵਿੱਚ ਬੱਚਾ ਸੇਫ ਹੈ, ਜੇ ਮਰੂ ਤਾਂ ਉਸ ਤਰੀਕੇ ਨਾਲ ਮਰੂਗਾ, ਪਰ ਇੱਥੇ ਤਾਂ ਮੌਤ ਹੈ ਜੀ ਪਿੰਡ ਦੇ ਵਿੱਚ।
ਡੀ ਐਡਿਕਸ਼ਨ ਸੈਂਟਰ ਸਭ ਤੋਂ ਨੇੜੇ ਇੱਥੇ ਕਿੰਨਾ ਕਿਹੜਾ ਹੈ?
ਸਰ ਸਿਵਲ ਹਸਪੀਟਲ ਓਨਲੀ, ਬਸ ਸਿਵਲ ਹਸਪੀਟਲ, ਉਹ ਵੀ ਨਹੀਂ ਰੱਖਦੇ ਸਰ, ਕੋਈ ਨਹੀਂ ਰੱਖਦਾ ਸਰ ਉੱਥੇ।
ਉਹ ਤਾਂ ਦੂਰ। ਤੁਸੀਂ ਮੈਨੂੰ
ਸਾਨੂੰ ਅਫਸਰਾਂ ਨੇ ਵੀ ਇਹ ਗੱਲ ਕਹੀ ਸੀ ਵੀ ਅਸੀਂ ਰਖਾਉਂਦੇ ਹਾਂ, ਪਰ ਜਦੋਂ ਲੈ ਕੇ ਜਾਂਦੇ ਹਾਂ ਕੋਈ ਨਹੀਂ ਰੱਖਦਾ ਉੱਥੇ।
ਕਾਰਨ?
ਕਾਰਨ ਉਹ ਕਹਿੰਦੇ ਜਿਹਨਾਂ ਨੂੰ ਕਾਲਾ ਪੀਲੀਆ ਜੀ, ਹੋਰ ਨੂੰ ਹੋ ਜਾਊਗਾ। ਵੀ ਜੇ ਅਸੀਂ ਯੁੱਧ ਨੂੰ ਜਿੱਤਣਾ ਹੈ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੈ, ਜੇ ਉਹਨੂੰ ਜਿੱਤਣਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਪੁਲਿਸ ਨੂੰ ਸਾਨੂੰ ਹਦਾਇਤਾਂ ਦੇਣੀਆਂ ਪੈਣੀਆਂ ਵੀ ਪੁਲਿਸ ਕੋਈ ਪੈਸਾ ਨਾ ਲਵੇ, ਕੋਈ ਰਿਸ਼ਵਤ ਨਾ ਲਵੇ, ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਾ ਜਾਵੇ, ਚਾਹੇ ਉਹ ਕੋਈ ਪੋਲੀਟੀਕਲ ਹੋਵੇ ਚਾਹੇ ਕੋਈ ਵੀ ਹੋਵੇ।
ਹੂੰ
ਬਸ ਮੇਰਾ ਤਾਂ ਇਹੀ ਸੰਦੇਸ਼ ਹੈ।
ਹੂੰ ਯੁੱਧ ਹਾਲੇ ਕਾਮਯਾਬ ਨਹੀਂ ਹੈ।
ਨਹੀਂ ਹੋਊਗਾ ਸਰ, ਜਦ ਯੁੱਧ ਕਾਮਯਾਬ ਹੋਊਗਾ ਹੀ ਨਹੀਂ ਜਿੰਨੇ ਚਿਰ ਪੁਲਿਸ ਹੀ ਨਹੀਂ ਇਨਵੋਲਵ ਕਰ ਰਹੀ ਹੈ, ਪੁਲਿਸ ਹੀ ਵਿਕਾ ਰਹੀ ਹੈ, ਮਹੀਨਾ ਲੈ ਰਹੀ ਹੈ, ਥਾਣਿਆਂ ਤੱਕ ਮਹੀਨੇ ਬੰਨੇ ਆਏ ਜੀ।
ਹੂੰ
ਜਿਸ ਦਿਨ ਇੱਥੇ ਇੱਕ ਸਰ ਮੈਂ ਵੀ ਗੱਲ ਕਹਿਣਾ ਚਾਹੂੰਗਾ, ਜਿਸ ਦਿਨ ਰੇਡ ਹੋਣੀ ਹੁੰਦੀ ਹੈ ਨਸ਼ਾ ਤਸਕਰਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਜੀ। ਬਸ ਹੋਰ ਸਰ ਇਹੀ ਕਹਿਣਾ ਚਾਹਾਂਗੇ, ਜੇ ਪ੍ਰਸ਼ਾਸਨ ਪੁਲਿਸ ਚਾਹਵੇ ਤਾਂ ਸਭ ਕੁਝ ਹੋ ਸਕਦਾ ਜੀ, ਤੇ ਜਿੱਥੇ ਪੁਲਿਸ ਹੀ ਵਿਕੀ ਹੋਈ ਹੈ ਜੀ ਉਸ ਪਿੰਡ ਦਾ ਕੁਝ ਨਹੀਂ ਹੋ ਸਕਦਾ।
ਹੂੰ ਤਦ ਤੱਕ ਯੁੱਧ ਨਹੀਂ ਜਿੱਤਿਆ ਜਾ ਸਕਦਾ।
ਨਹੀਂ ਜਿੱਤਿਆ ਸਰ, ਮਤਲਬ ਹੀ ਨਹੀਂ।
ਕਿੰਨੇ ਦਿਨਾਂ ਤੋਂ ਵੀ ਕਰ ਰਹੇ ਹੋ ਕੰਮ? ਕਿੰਨੇ ਦਿਨ ਹੋ
ਕਿਉਂ ਜੀ?
ਆ ਨਸ਼ਾ ਕਿੰਨੇ ਦਿਨਾਂ ਤੋਂ ਲੈ ਰਹੇ ਹੋ? ਕਿੰਨੇ ਦਿਨ ਹੋ ਗਏ?
ਦਸ ਦੇ ਕਰ ਦਸ ਦੇ ਖੁੱਲੀ ਕੋਈ ਲਿਮਿਟ
ਮੈਂ ਤਾਂ ਬਹੁਤ ਆ।
ਕਿੰਨਾ ਤੈ
ਸਾਇੰਸ ਮੈਂ
ਹੁਣ 4-5 ਸਾਲ ਹੋ।
ਤੇ ਪੈਸੇ ਕਿਵੇਂ ਕਿੱਥੋਂ ਲੈਣੇ ਹੋਏ?
ਆਹੀ ਬਸ ਤਿਆਰੀ ਕਰਕੇ।
ਚੋਰੀ ਚੋਰੀ ਕਰਕੇ?
ਚੋਰੀ ਨਹੀਂ ਤਿਆਰੀ।
ਤਿਆਰੀ ਦਿਹਾੜੀ।
ਤਿਆਰੀ ਮਜ਼ਦੂਰੀ ਜਾਂ ਮਿਸਤਰੀ ਨਾਲ ਚਲੇ ਗਏ। ਸਵੇਰੇ ਕੁਛ ਹੋਰ ਖਾ ਲਿਆ।
ਤੇ ਖਹਿੜਾ ਨਹੀਂ ਛੁਡਾਉਣਾ ਚਾਹੋਗੇ ਤੁਸੀਂ ਇਸ ਨਸ਼ੇ ਤੋਂ?
ਚਾਹਨੂੰ।
ਹੈਂ?
ਚਾਹਨੂੰ।
ਥੋੜਾ ਉੱਚੀ ਬੋਲੋ। ਖਹਿੜਾ ਨਹੀਂ ਛੁਡਾਉਣਾ ਚਾਹੋਗੇ ਤੁਸੀਂ?
ਚਾਹਨੂੰ ਨਹੀਂ।
ਫਿਰ?
ਛੁੱਟਦਾ ਹੀ ਨਹੀਂ ਜੀ। ਸਰੀਰ ਟੁੱਟ ਗਿਆ।
ਕਿੰਨੇ ਸਾਲ ਹੋ ਗਏ?
ਉਹਨਾਂ ਦੀ 4-5 ਸਾਲ ਹੋ ਗਏ।
4-5 ਕਾ। ਕਿੰਨੇ ਕੁ ਮੁੰਡੇ ਆ ਜਾਂਦੇ ਨੇ ਇੱਥੇ ਰੋਜ਼?
ਪਤਾ ਨਹੀਂ ਜੀ।
ਤੁਸੀਂ ਇਕੱਲੇ ਹੀ ਹੋ ਅੱਜ?
ਅੱਜ ਮੈਂ ਅੱਜ ਹੀ ਆਇਆ ਉਹ ਵੀ।
ਲੈ ਲਿਆ ਲੈਣਾ ਹਾਲੇ? ਡੋਜ਼ ਲੈ ਲਈ ਕਿ ਲੈਣੀ ਆ?
ਮੈਂ ਕਿਹਾ ਲਾ ਦੇ।
ਕਿੰਨਾ ਦਾ ਹੋ ਰਿਹਾ ਹੈ?
ਪੰਨੂ ਦਿਨ ਆਏ ਥੋੜਾ ਜਿਹਾ ਸੀ।
ਕਿੰਨੇ ਪੈਸੇ?
200।
200 ਦਾ?
ਹਾਂਜੀ।
ਫਿਰ ਅਗਲੀ ਡੋਜ਼ ਕਦੋਂ ਤੱਕ ਮੰਗਦਾ ਸਰੀਰ?
ਅਗਲੀ ਡੋਜ਼ ਤਾਂ ਹੁਣ ਜਿੰਨਾ ਲਾਈ ਜਾਵਾਂਗੇ ਉਨਾ ਹੀ ਘੱਟ ਹੈ ਤਾਂ ਜਿੰਨਾ।
ਇਹ ਤਾਂ ਪਾਣੀ ਤਰ੍ਹਾਂ ਹੈ ਜੀ, ਜਿਵੇਂ ਪਾਣੀ ਆਪਾਂ ਪੀ ਲੈਂਦੇ ਹਾਂ, ਫਿਰ ਪਿਆਸ ਲੱਗ ਗਈ, ਫਿਰ ਪੀ ਲੈਂਦੇ ਹਾਂ।
ਕਦੇ
ਕੋਈ ਇਹਦਾ ਨਸ਼ਾ ਹੈ ਜੀ ਚਿੱਟੇ ਦਾ, ਜਦੋਂ ਮਿਲ ਗਿਆ ਉਦੋਂ ਹੀ ਪੀ ਲਓ, ਜਦੋਂ ਮਿਲ ਗਿਆ ਉਦੋਂ ਹੀ ਪੀ ਲਓ, ਜਦੋਂ ਮਿਲ ਗਿਆ ਉਦੋਂ ਹੀ ਪੀ ਲਓ।
ਕਿੰਨੇ ਸਾਲ ਹੋ ਗਏ ਇਸ ਸਾਲ? ਕਿੰਨਾ ਤੁਸੀਂ ਦੱਸਿਆ, ਕਿੰਨੀ ਦੇਰ ਤੋਂ ਲੈ ਰਹੇ ਆ?
4-5 ਸਾਲ।
4-5 ਸਾਲ ਤੋਂ।
ਹਾਂ।
ਇੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ।
ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ, ਇੱਥੇ ਰਹਿ।
ਤੇ ਮਿਲਦਾ ਇੱਥੋਂ ਹੀ ਹੈ?
ਮਿਲਦਾ, ਸਾਰਾ ਪਾਸੇ ਮਿਲਦਾ ਹੈ।
ਹਾਂਜੀ?
ਸਾਰਾ ਪਾਸੇ ਮਿਲਦਾ ਹੈ।
ਸਾਰੇ ਪਾਸੇ ਮਿਲਦਾ। ਬਠਿੰਡਿਓ ਵੀ ਮਿਲ ਜਾਂਦਾ ਕਦੇ ਲੋੜ ਪਏ?
ਹਾਂ, ਬਠਿੰਡੇ 'ਚ ਵੀ ਮਿਲਦਾ ਹੈ।
ਹੂੰ, ਅੱਛਾ।
ਹਾਂ, ਤੇ ਤਾਂ ਬਹੁਤ ਵੇਚੀ ਜਾਂਦੀ ਹੈ।
ਕਦੇ ਕੋਸ਼ਿਸ਼ ਨਹੀਂ ਕੀਤੀ ਛੁਡਾਉਣ ਦੀ, ਬਈ ਇਹ ਤੋਂ ਛੁਟਕਾਰਾ ਹੋਵੇ? ਕਦੇ ਕੋਸ਼ਿਸ਼ ਨਹੀਂ ਕੀਤੀ?
ਕਰੀਦਾ ਹੈ ਜੀ।
ਕੋਈ
ਜਦ ਕਿ ਬਾਹਰ ਜਾਈਦਾ ਰਾਜਸਥਾਨ ਕੰਨੀ, ਉੱਥੇ ਠੀਕ ਹੋ ਜਾਈਦਾ।
ਅੱਛਾ।
ਜਦੋਂ ਇੱਥੇ ਆ ਜਾਈਦਾ, ਬਸ ਫਿਰ ਜਿਵੇਂ ਸੰਗਤ ਵੇਖ ਕੇ।
ਯਾਰੀ ਦੋਸਤੀ?
ਆਈ ਬਸ, ਹਾਂ, ਮੁੰਡੇ ਯਾਰ ਦੋਸਤ ਵੇਖ ਕੇ ਤੇ ਨਾਲ ਲੱਗ ਜਾਂਦੇ।
ਯਾਰੀ ਦੋਸਤੀ। ਇਹ ਤਾਂ ਇਹ ਖੂਨ ਦੇ ਛਿੱਟੇ ਕਿਵੇਂ ਨਿਕਲਦੇ ਨੇ ਇੱਥੋਂ? ਇਹ ਕਿਵੇਂ ਨਿਕਲਦਾ ਟੀਕੇ ਤੋਂ? ਫਿਰ ਖੂਨ ਨਹੀਂ ਨਿਕਲ, ਖੂਨ ਦੇ ਛਿੱਟੇ ਕਿਵੇਂ ਪੈਂਦੇ ਨੇ ਵੀ ਕੰਧਾਂ?
ਇਹ ਜਾਣ ਕੇ।
ਵੀ ਸਮਝਾਓ ਜਰਾ ਕਿਵੇਂ ਹੁੰਦਾ ਇਹ?
ਇਹ ਜਾਣ ਕੇ ਪਾਉਂਦੇ ਆ ਜੀ।
ਕਿਉਂ?
ਉਹ ਟੀਕੇ ਜਿਵੇਂ ਖਰਾਬ ਹੋ ਗਿਆ ਜੀ ਨਾ, ਉਹ ਜਾਣ ਕੇ ਉੱਪਰ ਕੰਧ ਪਾ ਦਿੰਦਾ।
ਉਹ ਕਿਉਂ?
ਬਾਹਰ ਦਾ ਆ ਕੇ।
ਉਹ ਕਿਉਂ?
ਵੀ ਉਹ ਗੰਦ ਵਿਕੂਗਾ ਤੇ ਨਾਮ ਬਦਨਾਮ ਹੋਊਗਾ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹੈਂ?
ਤੁਸੀਂ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ? ਪੰਜਾਬ ਸੇ
ਵੀ ਸਰਕਾਰ ਨੂੰ ਤਾਂ ਕਹਿਣਾ ਚਾਹੁੰਦੇ ਆ ਵੀ ਬੰਦ ਕਰਾਵੇ ਪਿੱਛੋਂ ਬਾਰਡਰ ਤੋਂ। ਅਸੀਂ ਤਾਂ ਹੁਣ ਖਰਾਬ ਹੋ ਹੀ ਗਏ, ਅਗਾਂਹ ਵਾਲੀ ਪੀੜ੍ਹੀ ਨਾ ਖਰਾਬ ਹੋਵੇ।
ਹੂੰ। ਤੁਹਾਡੇ ਮੰਮੀ ਡੈਡੀ?
ਹੈਗੇ ਆ।
ਹੂੰ। ਉਹਨਾਂ ਨੂੰ ਪਤਾ?
ਉਹਨੂੰ ਪਤਾ ਹੈ।
ਕਿੰਨਾ ਕੁ ਸਮਾਨ ਵੇਚ ਚੁੱਕੇ ਪਹਿਲਾਂ?
ਕਾਹਦਾ ਸਮਾਨ ਤਾਂ ਅਜੇ ਤੱਕ ਤਾਂ ਤਿਆਰੀ ਕਰਕੇ ਖਾਈ ਜਾਂਦੇ ਹਾਂ।
ਨਹੀਂ ਵੇਚ। ਜਗ੍ਹਾ ਦਿਖਾਓ ਕਿੱਥੇ ਲਾ ਕੇ ਆਏ ਸੀ ਉਹਦੇ। ਆ ਜਗ੍ਹਾ ਦਿਖਾਓ ਕਿੱਥੇ ਲਾ ਕੇ ਆਏ। ਨਹੀਂ, ਨਹੀਂ, ਤੇਰੇ ਬਾਰੇ ਨਹੀਂ ਦੱਸਾਂਗੇ। ਬਸ ਸਾਨੂੰ ਇਹਨਾਂ ਇਨਫੋਰਮੇਸ਼ਨ ਦੇ ਦੇ, ਕਿਵੇਂ ਸਿਖਾ ਦੇ ਸਾਨੂੰ ਕਿਵੇਂ ਕਰਦੇ। ਟੀਕਾ ਕਿੱਥੇ ਹੈ?
ਟੀਕਾ ਨਹੀਂ, ਮੈਂ ਪੰਨੀ ਤੇ ਲਾਇਆ।
ਇੱਕ ਮਿੰਟ, ਟੀਕਾ ਕਿੱਥੇ ਹੈ?
ਟੀਕਾ ਹੈ।
ਕਿੱਥੇ ਲਾਇਆ? ਪੰਨੀ ਤੇ?
ਹਾਂ।
ਕਿੱਥੇ ਦਿਖਾਓ।
ਆ ਪਈਆਂ ਤੋੜ ਫੋੜ ਕੇ ਸਾਰਾ ਕੁਝ ਮੈਂ ਤਾਂ ਪਰੇ ਪਿੱਤ ਕੇ ਚੱਲਿਆ ਪਈ।
ਆ ਪੰਨੀਆਂ ਤੇ ਲਾਇਆ ਤੂੰ? ਇਹ ਸੜੀ ਤਾਂ ਹੋਈ ਨਹੀਂ।
ਆਓ ਪਈ।
ਅੱਛਾ, ਇਹ ਤੇ ਲਾਇਆ। ਕਿੰਨੇ ਦਾ ਲੈ ਕੇ ਆਇਆ ਸੀ?
200 ਦਾ।
ਹੈਂ?
200 ਦਾ।
200 ਦਾ ਲੈ ਕੇ ਆਇਆ ਸੀ?
ਹੂੰ।
ਆਰਾਮ ਨਾਲ ਮਿਲ ਜਾਂਦਾ ਇੱਥੇ, ਬਾਹਰ ਜਾਣ ਦੀ ਲੋੜ ਨਹੀਂ ਹੈ।
ਹਾਂ, ਇੱਥੇ ਉਹ ਛੱਪੜ ਕੋਲੇ ਵੇਚਦੇ ਆ 5-6 ਨੰਬਰ ਤੇ ਆ ਕੇ 4-5 ਮੁੰਡੇ।
ਅੱਛਾ, 5-6 ਨੰਬਰ ਕਲੋਨੀ ਦੇ?
5-6 ਨੰਬਰ ਬਸਤੀ ਤੇ।
5-6 ਨੰਬਰ ਬਸਤੀ ਦੇ ਆ ਕੇ 4-5 ਮੁੰਡੇ।
ਹਾਂ।
ਖਾਸੇ ਪੈ
ਉਹ ਇੱਥੇ ਟੁਰ ਫਿਰ ਕੇ ਵੇਚਦੇ ਆ, ਜਿਵੇਂ ਸਾਡੇ ਵਰਗਾ ਬਾਹਰ ਨਿਕਲਦਾ ਘਰੋਂ, ਜਿਵੇਂ ਘਰੋਂ ਵੇਚਦਾ ਬਾਹਰ।
ਗੱਡੀ ਕਿਹੜੀ ਉਹਨਾਂ ਕੋਲੇ?
ਗੱਡੀ ਗੁੱਡੀ ਕੁਛ ਵੀ ਨਹੀਂ, ਪੈਦਲ ਹੀ ਜਾਂਦੇ ਆ।
ਨਹੀਂ, ਜਿਹੜੇ ਵੇਚਦੇ ਆ?
ਪੈਦਲ ਹੀ ਤੁਰ ਕੇ।
ਜਾਣ ਕੇ?
ਹਾਂਜੀ।
ਤਾਂ ਕਿ ਕੋਈ ਗੱਡੀ ਨੰਬਰ ਨਾ ਲੈ ਦੇ ਦੇਖੀ।
ਹਾਂਜੀ, ਵੀ ਗੱਡੀ ਆਊਗੀ, ਗੱਡੀ ਆਊਗੀ ਤਾਂ ਉਹਨਾਂ ਨੂੰ ਵੀ ਤਾਰਾਂ ਟੱਪ ਜਾਂਗੇ ਥੱਲੇ ਨੂੰ, ਆ ਵੀ 4 ਨੰਬਰ ਵਾਲੀ ਜ਼ਮੀਨ 'ਚ ਹੋ ਜਾਂਗੇ ਛੱਪੜ ਕੋਲੋਂ ਤੇ ਪਰੇ ਭੱਜ ਜਾਂਗੇ ਜੇ ਗੱਡੀ ਨਾ ਆਊਗੀ।
ਪੁਲਿਸ ਦੀ ਗੱਡੀ ਦੀ ਗੱਲ ਕਰਦਾ ਨਾ, ਪੁਲਿਸ ਦੀ ਗੱਡੀ ਐ ਨਿਕਲ ਜਾਂਦੇ ਸੀ, ਉਹ ਗੱਡੀ ਤਾਂ ਖੜੀ ਹੋ ਗਈ ਨਾ।
ਇਹ ਕੋਈ ਖਾਲੀ ਕੋਠੀ ਵੀ ਪਈ ਆ, ਉੱਥੇ ਵੀ ਜਾਂਦੇ ਹੁੰਦੇ ਹੁੰਦੇ?
ਉੱਥੇ ਬਹੁਤ ਵਿਕਦਾ ਜੀ, ਉਹ ਤਾਂ ਸਭ ਤੋਂ ਮੇਨ ਜਗ੍ਹਾ, ਹੁਣ ਵੀ ਵਿਕੀ ਜਾਂਦਾ ਹੋਣਾ।
ਨਹੀਂ, ਉਹ ਕੋਠੀ ਦੇ ਅੰਦਰ ਹੀ ਵਿਕਦਾ?
ਹਾਂ, ਉੱਥੇ ਵੇਚਦੇ ਆ 6 ਨੰਬਰ ਵਾਲੇ।
ਜਿਹੜੀ ਜਿਹੜੀ ਕੋਠੀ ਦੇ ਦਿਨੇ ਛਾਪਾ ਮਾਰਿਆ ਸੀ, ਉਹ ਖਾਲੀ ਕੋਠੀ ਪਈ ਹੈ ਭਾਈ ਤੇ ਅੱਗੇ ਜਾ ਕੇ ਕੋਨੇ ਤੇ।
ਹੁਣ ਵੀ ਵਿਕੀ ਜਾਂਦਾ। ਹਾਂ, ਉੱਥੇ ਹੁਣ ਵਿਕੀ ਜਾਂਦਾ ਵਾ।
ਅੱਛਾ, ਕੀ ਨਾਂ ਉਹਦਾ ਜਿਹੜਾ ਵੇਚਦਾ?
ਵੇਚਣਾ ਦਾ ਨਾਂ ਨਹੀਂ ਪਤਾ, ਉੱਥੇ ਤਾਂ ਆ ਕੇ ਬਾਹਲੇ ਹੀ ਵੇਚਦੇ ਆ ਬਾਹਰ ਦੇ, ਜਿਹੜੇ ਨਵੇਂ ਆਉਂਦੇ ਆ ਉਹ ਆ ਕੇ ਉੱਥੇ ਹੀ ਬਸ ਵੇਚੀ ਜਾਂਦੇ।
ਅੱਛਾ, ਤੂੰ ਇੱਥੇ ਬੈਠ ਕੇ ਲਿਆ ਹੈ ਟੀਕੇ ਟੂਕੇ, ਸਾਨੂੰ ਉੱਥੇ ਵੀ ਲੱਭ ਜਾਣਗੇ। ਅੱਛਾ, ਤੇਰੇ ਹੱਥ ਦਿਖਾ। ਆ ਟੀਕਿਆਂ ਦੇ ਨਿਸ਼ਾਨ ਤਾਂ ਹੈਗੇ ਆ ਇਹ ਆ।
ਟੀਕੇ ਤਾਂ ਲਾਉਂਦਾ ਰਿਹਾ ਪਹਿਲਾਂ।
ਹੈਂ?
ਟੀਕੇ ਤਾਂ ਪਹਿਲਾਂ ਬਹੁਤ ਲਾਉਂਦਾ ਰਿਹਾ।
ਟੀਕੇ ਲਾਉਂਦਾ ਰਿਹਾ?
ਹਾਂ।
ਤੇ ਹੁਣ?
ਬੜੇ ਔਖੇ ਛੱਡਿਆ ਜੀ।
ਹੈਂ? ਆਹ ਦੇਖ।
ਔਖੇ ਛੱਡਿਆ ਜੀ।
ਅੱਛਾ, ਲੱਤ ਤੇ ਵੀ ਦਿਖਾ ਟੀਕੇ ਦੇ ਨਿਸ਼ਾਨ।
ਲੱਤ ਤੇ ਤਾਂ ਨਹੀਂ।
ਹੂੰ?
ਲੱਤ ਤੇ ਤਾਂ ਨਹੀਂ ਨਾ।
ਕਿੱਥੇ, ਬਾਂਹ ਤੇ ਲਾਉਂਦਾ?
ਹਾਂ, ਬਾਂਹ ਤੇ ਲੱਗਣਾ ਹਟ ਗਏ, ਫਿਰ ਪੰਨੀ ਤੇ ਨਹੀਂ।
ਤੇ ਇਹ ਟੀਕੇ ਨਾਲ ਤੰਗੀ ਆਉਂਦੀ ਸੀ?
ਤੰਗੀ ਤਾਂ ਨਹੀਂ।
ਹਾਂ, ਫੇਰ?
ਦਰਸ਼ਨ ਦਿਓ ਪਿਆ ਡਾਕੂ ਗਰੁੱਪ।
ਆ ਜਾ। ਅਸੀਂ ਬੀੜ ਤਲਾਬ ਆਏ, ਕੁਦਰਤੀ ਗੁਰਮੀਤ ਸਿੰਘ ਜਿਹਦੀ ਖਬਰ ਛਪੀ ਸੀ ਪੰਜਾਬੀ ਟ੍ਰਿਬਿਊਨ 'ਚ ਕਿ ਗੁਰਮੀਤ ਸਿੰਘ ਚਿੱਟੇ ਕਰਕੇ ਮਰ ਗਿਆ ਔਰ ਪੁਲਿਸ ਜਿਹੜੀ ਹੈ ਦੋਸ਼ੀਆਂ ਨੂੰ ਲੱਭ ਰਹੀ ਹੈ, ਕਿਉਂਕਿ ਉਹਨਾਂ ਦੇ ਭਰਾ ਨੇ ਕੰਪਲੇਂਟ ਕੀਤੀ ਸੀ। ਜ਼ਿਆਦਾਤਰ ਇਹ ਦੇਖਿਆ ਜਾਂਦਾ ਹੈ ਕਿ ਜਿਹੜੇ ਨਸ਼ੇ ਦੀ ਮੌਤ ਦੇ ਬਾਅਦ ਜਿਹੜੇ ਘਰ ਦੇ ਹੁੰਦੇ ਨੇ ਉਹ ਝਿਜਕਦੇ ਨਹੀਂ, ਕੰਪਲੇਂਟ ਨਹੀਂ ਕਰਾਉਂਦੇ, ਕਿਉਂਕਿ ਘਰਾਂ ਦੀ ਬਦਨਾਮੀ ਹੁੰਦੀ ਹੈ ਜਾਂ ਪਿੰਡਾਂ ਦੀ ਬਦਨਾਮੀ ਹੁੰਦੀ ਹੈ। ਲੇਕਿਨ ਗੁਰਮੀਤ ਸਿੰਘ ਦੇ ਘਰਦਿਆਂ ਨੇ ਜੁਝਾਰੂ ਹੋ ਕੇ ਕੰਪਲੇਂਟ ਦਰਜ ਕੀਤੀ। ਅਸੀਂ ਥਾਣੇ ਪਹੁੰਚੇ, ਥਾਣੇ ਵਾਲਿਆਂ ਨੇ ਦੱਸਿਆ ਕਿ ਤਫਤੀਸ਼ ਜਾਰੀ ਹੈ, ਬਈ ਤੁਸੀਂ ਆਪ ਜਾ ਕੇ ਦੇਖ ਸਕਦੇ ਹੋ। ਬੀੜ ਤਲਾਬ ਕੁਦਰਤੀ ਜਦੋਂ ਅਸੀਂ ਇੱਥੇ ਆਏ ਤਾਂ ਇਸੇ ਗੁਰਮੀਤ ਸਿੰਘ ਦਾ ਅੱਜ ਭੋਗ ਸੀ। ਅਸੀਂ ਉਹਨਾਂ ਦੇ ਘਰਦਿਆਂ ਦੇ ਨਾਲ ਗੱਲਬਾਤ ਕੀਤੀ ਤੇ ਅਸੀਂ ਇਸ ਕੋਠੀ ਤੇ ਆਏ। ਸਾਨੂੰ ਲੋਕਾਂ ਨੇ ਦੱਸਿਆ ਇੱਕ ਵੀਰਾਨ ਕੋਠੀ ਇੱਥੇ ਪਈ ਹੈ, ਜਿਹਦੇ ਅੰਦਰ ਤੁਸੀਂ ਦੇਖਿਆ ਅਸੀਂ ਕਿਵੇਂ ਖਿੱਚੀ ਹੈ, ਜਿਹੜੇ ਸਿਲਵਰ ਫੋਇਲ, ਲਾਈਟਰ, ਇੰਜੈਕਸ਼ਨ, ਜਿਹੜੇ ਟੀਕੇ ਲਾਉਂਦੇ ਨੇ, ਇਹ ਆਪਣੇ ਆਪ 'ਚ ਹੀ ਸਬੂਤ ਹੈ। ਤਾਜ਼ੇ ਫੋਇਲਸ ਇੱਥੇ ਜੇ ਸੜੇ ਹੋਏ ਪਏ ਹੋਏ ਸੀ। ਰੋਜ਼ ਘੱਟੋ ਘੱਟ 20-25 ਮੁੰਡੇ ਜਿਹੜੇ ਨੇ ਆਮ ਕੋਈ ਦਿਨ ਦਿਹਾੜੇ 2 ਵਜੇ, 3 ਵਜੇ ਤੋਂ ਲੈ ਕੇ ਸ਼ੁਰੂ ਹੋ ਜਾਂਦੇ ਨੇ, ਕਈ ਤਾਂ ਸਵੇਰੇ ਵੀ ਆ ਜਾਂਦੇ ਨੇ ਜਿਨ੍ਹਾਂ ਨੂੰ ਰਾਤ ਨੂੰ ਨਸ਼ਾ ਨਹੀਂ ਮਿਲਦਾ। ਔਰ ਤੁਸੀਂ ਦੇਖਿਆ ਗੱਡੀਆਂ ਇੱਥੇ ਕਿਵੇਂ ਘੁੰਮ ਰਹੀਆਂ ਨੇ, ਉਹ ਵੀ ਤੁਹਾਨੂੰ ਅਸੀਂ ਸੀਨ ਦਿਖਾਏ ਕਿਹੜੇ ਤਰੀਕੇ ਨਾਲ ਇੱਥੇ ਸਰੇਆਮ ਜਿਹੜਾ ਨਸ਼ਾ ਵਿਕ ਰਿਹਾ ਤੇ ਕਿਤੇ ਵੀ ਕੋਈ ਪੁਲਿਸ ਦੀ ਕੋਈ ਗੱਡੀ, PCR, ਕੋਈ ਪੁਲਿਸ ਕੰਟਰੋਲ ਰੂਮ, ਕੋਈ ਜੀਪ, ਕੋਈ ਇੱਥੇ ਕੋਈ ਗਸ਼ਤ ਨਹੀਂ ਹੈ, ਕੋਈ ਨਾਕਾ ਨਹੀਂ ਹੈ। ਇਹ ਬੀੜ ਤਲਾਬ ਜਿਹਨੂੰ ਖਬਰਾਂ 'ਚ ਵੀ ਹੁਣ ਨਸ਼ਿਆਂ ਦਾ ਘਰ ਕਿਹਾ ਜਾਂਦਾ ਹੈ। ਤੁਸੀਂ ਵਿਜੇ ਨੂੰ ਵੀ ਸੁਣਿਆ, ਵਿਜੇ ਨਸ਼ਾ ਛੁਡਾਊ ਕਮੇਟੀ ਬੀੜ ਤਲਾਬ ਦਾ ਪ੍ਰਧਾਨ ਵਿਜੇ ਸਿੰਘ, ਉਹਨੂੰ ਤੁਸੀਂ ਸੁਣਿਆ ਬਈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਰਕਾਰ ਦੀ ਸਕੀਮ ਹੈ, ਉਹ ਸਕੀਮ ਜਿਹੜੀ ਹੈ ਉਹ ਯੁੱਧ ਕਿਵੇਂ ਨਾਕਾਮਯਾਬ ਰਿਹਾ। ਹੁਣ ਤੱਕ 2023 ਤੋਂ ਲੈ ਕੇ ਹੁਣ ਤੱਕ 2 ਸਾਲਾਂ 'ਚ ਬਿਲਕੁਲ ਵੀ ਨਸ਼ਾ ਨਹੀਂ ਰੁਕ ਰਿਹਾ। ਔਰ ਵਿਜੇ ਨੇ ਇਹ ਵੀ ਦੱਸਿਆ ਤੁਹਾਡੇ ਸਾਹਮਣੇ ਕੈਮਰੇ 'ਚ, ਵਿਜੇ ਨੇ ਦੱਸਿਆ ਕਿ ਪੁਲਿਸ ਜਿਹੜੇ ਵੱਡੇ ਤੋਂ ਵੱਡੇ IPS ਅਫਸਰ ਤੋਂ ਲੈ ਕੇ ਥੱਲੇ ਤੱਕ ਜੇ ਰਿਸ਼ਵਤ ਲੈਣੇ ਰੁਕ ਜਾਣ, ਜੇ ਪੁਲਿਸ ਰਿਸ਼ਵਤ ਨਾ ਲਵੇ ਔਰ ਜੇ ਪੁਲਿਸ ਚਾਵੇ, ਪੁਲਿਸ ਕਰਪਟ ਨਾ ਹੋਵੇ ਤਾਂ ਇਹ ਨਸ਼ਾ ਜਿਹੜਾ ਰੁਕ ਸਕਦਾ। ਔਰ ਸਰਕਾਰ ਦਾ ਜਿਹੜਾ ਯੁੱਧ ਹੈ ਜਿਹੜਾ ਹੁਣ ਨਾਕਾਮਯਾਬ ਹੈ, ਉਹ ਯੁੱਧ ਜਿੱਤਣ ਦਾ ਇੱਕੋ ਇੱਕ ਜ਼ਰੀਆ ਹੈ, ਪੁਲਿਸ ਨੂੰ ਠੀਕ ਕਰੋ। ਪੁਲਿਸ ਕਰਪਟ ਹੋ ਚੁੱਕੀ ਹੈ, ਲੋਕ ਸਰੇਆਮ ਕਹਿ ਰਹੇ ਨੇ। ਔਰ ਕੇਸਾਂ ਦੀ ਜਿਹੜੀ ਸੁਣਵਾਈ ਹੈ ਉਹ ਵੀ ਇੰਨੀ ਲੰਬੀ ਲੰਬੀ ਚੱਲਦੀ ਹੈ। ਜਿਹੜੇ ਲੋਕ ਅਟੈਂਪਟ ਟੂ ਮਰਡਰ ਕੇਸ, ਨਸ਼ਿਆਂ ਦੇ ਕੇਸਾਂ 'ਚ ਬਾਹਰ ਹੁੰਦੇ ਨੇ, ਉਹ ਕਿਵੇਂ ਫਟਾਫਟ ਜ਼ਮਾਨਤ ਆ ਜਾਂਦੇ ਨੇ। ਔਰ ਜਿਹੜਾ ਪੁਲਿਸ ਰਿਮਾਂਡ ਹੈ ਉਹ ਵੀ ਸਿਰਫ 2-2 ਦਿਨ ਦਾ ਪੁਲਿਸ ਰਿਮਾਂਡ ਲੈ ਕੇ ਉਹਨਾਂ ਨੂੰ ਜੁਡੀਸ਼ੀਅਲ 'ਚ ਭੇਜ ਦਿੱਤਾ ਜਾਂਦਾ ਹੈ। ਔਰ ਜੁਡੀਸ਼ੀਅਲ ਕਸਟਡੀ ਤੋਂ ਬਾਅਦ ਕਿਵੇਂ ਉਹਨਾਂ ਦੀ ਜ਼ਮਾਨਤਾਂ ਲਾ ਕੇ ਜਿਹੜੇ ਨਸ਼ਾ ਵੰਡਣ ਵਾਲੇ ਨੇ ਉਹ ਜ਼ਮਾਨਤ ਤੇ ਬਾਹਰ ਆ ਜਾਂਦੇ ਨੇ। ਤੇ ਅੱਜ ਗਲੀਆਂ ਸੜਕਾਂ ਤੇ ਸਰੇਆਮ ਹੁਣ ਵੀ ਕਿਵੇਂ ਨਸ਼ਾ ਸਰੇਆਮ ਦਿਨ ਦਿਹਾੜੇ ਨਸ਼ਾ ਵੇਚ ਰਹੇ ਨੇ। ਤੁਸੀਂ ਇਹ ਨਸ਼ਾ ਲੈਣ ਵਾਲੇ ਲੜਕੇ ਨੂੰ ਵੀ ਸੁਣਿਆ, ਕਿਹੜੀ ਥਾਂ ਤੇ ਨਸ਼ਾ ਮਿਲਦਾ, ਬੀੜ ਤਲਾਬ ਦੇ ਕਿਹੜੀ ਜਗ੍ਹਾ ਹੈ, ਜਿਹੜੀ ਪੁਰਾਣੀ ਕੋਠੀ ਹੈ ਜਿੱਥੇ ਅਸੀਂ ਰੇਡ ਮਾਰੀ ਸੀ, ਅਸੀਂ ਉੱਥੇ ਗਏ ਸੀ, ਉੱਥੇ ਦੇਖਿਆ ਉਹ ਪੁਰਾਣੀ ਕੋਠੀ ਜਿਹੜੀ ਹੈ ਜਿਹੜੇ ਖੰਡਰ ਬਣੀ ਪਈ ਹੈ। ਇਸ ਲੜਕੇ ਨੇ ਵੀ ਸਾਨੂੰ ਦੱਸਿਆ ਬਈ ਉਹ ਵੀ ਇੱਕ ਜਗ੍ਹਾ ਹੈਗੀ ਹੈ ਜਿੱਥੇ ਖੂਬ ਨਸ਼ਾ ਵਿਕਦਾ, ਜਿੱਥੇ ਖੂਬ ਨਸ਼ਾ ਵਿਕਦਾ, ਨਸ਼ਾ ਵੇਚਣ ਵਾਲੇ ਉਸ ਕੋਠੀ 'ਚ ਵੀ ਆ ਕੇ ਨਸ਼ਾ ਵੇਚਦੇ ਨੇ। ਮੈਂ ਹਾਂ ਸਟੋਰੀ ਟਾਕ ਚੈਨਲ ਤੋਂ ਪ੍ਰਭਜੀਤ ਸਿੰਘ। ਜੇ ਤੁਹਾਨੂੰ ਇਹ ਸਾਡੀ ਗੱਲਬਾਤ ਪਸੰਦ ਆਈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਾਡੇ ਸਟੋਰੀ ਟਾਕ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਬਾਕੀ ਤੁਹਾਡੇ ਪਿੰਡਾਂ 'ਚ, ਕਸਬਿਆਂ 'ਚ, ਸ਼ਹਿਰਾਂ 'ਚ ਕੋਈ ਵੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੁੰਦੀ ਹੈ, ਕੋਈ ਕੇਸ ਹੁੰਦਾ ਹੈ ਤੇ ਸਾਨੂੰ ਇਨਫੋਰਮੇਸ਼ਨ ਦਿਓ, ਸਾਡੇ ਨਾਲ ਜੁੜੋ। ਮੀਡੀਆ ਦਾ ਵੀ ਇਹ ਫਰਜ਼ ਬਣਦਾ ਹੈ ਕਿ ਜਦੋਂ ਪੰਜਾਬ ਦਾ ਇਹ ਹਾਲ ਹੋਵੇ, ਜਿੱਥੇ ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਖਤਮ ਹੋ ਰਹੀ ਹੋਵੇ, ਤਾਂ ਮੀਡੀਆ ਨੂੰ ਗਰਾਊਂਡ ਤੇ ਉਤਰ ਕੇ ਸਟੋਰੀ ਕਰਨੀ ਚਾਹੀਦੀ ਹੈ। ਇਸੇ ਕੋਸ਼ਿਸ਼ ਦਾ ਇਹ ਹਿੱਸਾ ਸੀ ਸਾਡਾ ਬੀੜ ਤਲਾਬ ਬਠਿੰਡਾ ਤੋਂ। ਜੇ ਤੁਹਾਡੇ ਮਨ 'ਚ ਕੋਈ ਵਿਚਾਰ ਆਉਂਦਾ ਹੈ ਤੇ ਉਸ ਨੂੰ ਸਾਡੇ ਕਮੈਂਟਸ ਕਾਲਮ 'ਚ ਵੀ ਲਿਖੋ ਔਰ ਸਾਡੇ ਸਟੋਰੀ ਟਾਕ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਮੈਂ ਹਾਂ ਪ੍ਰਭਜੀਤ ਸਿੰਘ, ਸਤਿ ਸ਼੍ਰੀ ਅਕਾਲ, ਧੰਨਵਾਦ।